Prithviraj ਸੁੰਦਰ ਲਾਈਨ ਦਾ ਬਹੁਤ ਹੀ ਬਿਹਤਰੀਨ ਘੋੜਾ ਤੁਹਾਨੂੰ ਦਿਖਾਉਣ ਲੱਗੇ ਹਾਂ। ਇਹ ਲਾਈਨ ਆਪਣੀ ਖੂਬਸੂਰਤੀ ਲਈ ਬਹੁਤ ਜ਼ਿਆਦਾ ਮਸ਼ਹੂਰ ਆ, ਪਰ ਮੇਰੇ ਦੇਖਣ ਦੇ ਵਿੱਚ ਇਸ ਲਾਈਨ ਦਾ ਸਭ ਤੋਂ ਵੱਡੇ ਕੱਦ ਦਾ ਘੋੜਾ ਅੱਜ ਤੁਹਾਨੂੰ ਦਿਖਾਉਣ ਲੱਗਿਆ, Prithviraj, Jai Stud Farm Amritsar. ਇਸ ਫਾਰਮ ਦੇ ਉੱਪਰ ਆਪਾਂ ਜਿੰਨੇ ਵੀ ਜਾਨਵਰ ਹੁਣ ਤੱਕ ਦੇਖੇ ਆ, ਬਹੁਤ ਹੀ ਆਲਾ ਕੁਆਲਿਟੀ ਦੇ ਟੌਪ ਜਾਨਵਰ ਦੇਖੇ ਆ, ਤੇ ਉਹਨਾਂ ਚੋਂ ਇੱਕ ਅੱਜ ਤੁਹਾਨੂੰ ਸੁੰਦਰ ਲਾਈਨ ਦਾ ਬਹੁਤ ਹੀ ਬਿਹਤਰੀਨ ਘੋੜਾ ਦਿਖਾਉਣ ਜਾ ਰਹੇ ਹਾਂ, ਜਿਸ ਨੇ ਬੱਚੇ ਵੀ ਬਹੁਤ ਹੀ ਚੰਗੇ, ਸ਼ੌਕੀਨ ਤੇ ਵੱਡੇ ਕੱਦ ਦੇ ਪੈਦਾ ਕੀਤੇ ਨੇ। ਇਸ ਘੋੜੇ ਦੀ ਮਾਰਕਿੰਗ ਵੀ ਬਹੁਤ ਜ਼ਿਆਦਾ ਪਿਆਰੀ ਆ। ਤੇ ਇਸ ਘੋੜੇ ਦੀ ਜੇ ਮੈਂ ਗੱਲ ਕਰਾਂ ਫੀਸ ਦੀ, ਤਾਂ ਬਹੁਤ ਹੀ ਜੈਨੂਅਨ ਫੀਸ ਰੱਖੀ ਆ। ਘੋੜਾ ਸੁੰਬ ਤੋਂ ਲੈ ਕੇ ਕੰਨਾਂ ਤੱਕ ਤੁਸੀਂ ਦੇਖ ਲਓ, ਸ਼ੌਕੀਨ ਵੀ ਪੂਰਾ ਤੇ ਮਜ਼ਬੂਤ ਵੀ ਪੂਰਾ। ਬਾਕੀ ਜੈ ਸਟੱਡ ਫਾਰਮ ਦੀ ਜਿੰਨੀ ਵੀ ਆਪਾਂ ਹੁਣ ਤੱਕ ਕਲੈਕਸ਼ਨ ਦੇਖੀ ਆ, ਇੱਕ ਤੋਂ ਇੱਕ ਵੱਧ ਕੇ ਆ, ਪਰ ਇਸ ਘੋੜੇ ਨੇ ਜੋ ਆਪਦੀ ਲਾਈਨ ਦੀ ਇੱਕ ਮਿੱਥ ਬਣੀ ਹੋਈ ਆ ਕੱਦ ਵਾਲੀ, ਉਸ ਨੂੰ ਵੀ ਫੇਲ ਕਰਤਾ, ਕਿਉਂਕਿ ਇੰਨੇ ਵੱਡੇ ਕੱਦ ਦੇ ਵਿੱਚ ਇਸ ਲਾਈਨ ਦੇ ਵਿੱਚ ਬਹੁਤ ਜ਼ਿਆਦਾ ਘੱਟ ਘੋੜੇ ਨੇ। ਮੇਰੇ ਦੇਖਣ ਦੇ ਵਿੱਚ ਸਿਰਫ ਪਹਿਲਾ ਘੋੜਾ ਮੈਂ ਇਹ ਦੇਖਿਆ Prithviraj. ਤੇ ਤੁਹਾਨੂੰ ਇਸ ਵੀਡੀਓ 'ਚ ਮੱਝੂ ਕੇ ਲਾਈਨ ਦੀ ਫਿਜ਼ਾ ਘੋੜੀ ਵੀ ਦਿਖਾਉਣੀ ਆ ਤੇ ਹੋਰ ਵੀ ਬਹੁਤ ਹੀ ਟੌਪ ਦੇ ਬੱਚੇ ਇਸ ਫਾਰਮ ਦੀ ਹੋਮ ਬਰੀਡ ਦਿਖਾਉਣੇ ਨੇ। ਤੇ ਇੱਕ ਸੌਫਟਵੇਅਰ ਬਾਰੇ ਗੱਲਬਾਤ ਕਰਨੀ ਆ, ਜਿਵੇਂ ਅਕਸਰ ਆਪਣੇ ਜ਼ਿਹਨ ਦੇ ਵਿੱਚ ਹੁੰਦਾ ਕਿ ਅੱਸੀ ਜਾਨਵਰਾਂ ਦਾ ਖਾਣ ਪਾਣ ਦਾ ਕਿਸ ਤਰ੍ਹਾਂ ਧਿਆਨ ਰੱਖਿਆ ਜਾਂਦਾ, ਐਕਸਰਸਾਈਜ਼ ਦਾ, ਉਹਨਾਂ ਦੀ ਡੀਵਾਰਮਿੰਗ ਦਾ। ਵੀਰੋ ਨੇ ਇੱਕ ਸੌਫਟਵੇਅਰ ਤਿਆਰ ਕਰਿਆ ਬਹੁਤ ਚੰਗਾ, ਉਹਦੇ ਬਾਰੇ ਆਪਾਂ ਡਿਟੇਲ ਦੇ ਵਿੱਚ ਗੱਲ ਕਰਾਂਗੇ ਕਿ ਉਹ ਸੌਫਟਵੇਅਰ ਦੇ ਵਿੱਚ ਕੀ ਕੁਛ ਆ ਤੇ ਉਹ ਕਿਸ ਤਰ੍ਹਾਂ ਜਿਹੜੀ ਆਪਣੀ ਹੈਲਪ ਕਰਦਾ ਹਰ ਇੱਕ ਜਾਨਵਰ ਨੂੰ ਮੈਨੇਜ ਕਰਨ ਦੇ ਵਿੱਚ। ਤੇ ਬਹੁਤ ਹੀ ਆਲਾ ਕੁਆਲਿਟੀ ਦੇ ਆਪਾਂ ਨੂੰ ਪਤਾ ਇਸ ਫਾਰਮ ਦੇ ਉੱਪਰ ਡੌਗ ਵੀ ਰੱਖੇ ਹੋਏ ਆ, ਤੇ ਉਹਨਾਂ ਦੇ ਜੇ ਕਿਸੇ ਵੀਰ ਨੇ ਬੱਚੇ ਖਰੀਦਣੇ ਹੋਣ, ਉਹ ਵੀ ਤੁਸੀਂ ਇਸ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰ ਲਿਓ। ਤੇ ਆਜੋ ਹੁਣ ਮੈਂ ਬਾਈ ਜੀ ਸਿਧਾਰਥ ਗੁਪਤਾ ਜੀ ਨਾਲ ਤੁਹਾਡੀ ਗੱਲਬਾਤ ਕਰਾਉਣਾ ਤੇ ਉਹਨਾਂ ਨਾਲ ਇਸ ਜਾਨਵਰਾਂ ਦੀ ਆਪਾਂ ਸਾਰੀ ਡਿਟੇਲ ਸਾਂਝੀ ਕਰਾਂਗੇ। ਤੇ ਜੋ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਸੌਫਟਵੇਅਰ ਉਹਨਾਂ ਨੇ ਜਿਹੜਾ ਤਿਆਰ ਕੀਤਾ, ਕਿਸ ਤਰ੍ਹਾਂ ਉਹ ਕੰਮ ਕਰਦਾ, ਉਹਦੇ ਬਾਰੇ ਵੀ ਆਪਾਂ ਜਾਣਕਾਰੀ ਲਵਾਂਗੇ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਦੋਸਤ ਰਾਜੀ ਖੁਸ਼ੀ ਹੋਣਗੇ। ਅੱਜ ਘੋੜਿਆਂ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਆਇਆ ਹੋਇਆ ਸੀ ਦਿੱਲੀ ਤੇ ਮੇਰੇ ਨਾਲ ਵੱਡੇ ਵੀਰ ਜੀ ਸਿਧਾਂਤ ਗੁਪਤਾ ਜੀ ਨੇ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, thank you ਤੁਸੀਂ ਆਏ।
Thank you ਵੀਰ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਫਾਰਮ ਤੇ ਗਿਆ ਜੀ, ਤੇ ਉੱਥੇ ਨੈਚੁਰਲੀ ਗੱਲ ਆ, ਜਿੱਥੇ ਘੋੜੇ ਹੋਣਗੇ ਘੋੜੇ ਨੇ ਟਰੋਫੀਜ਼ ਹੋਣਗੀਆਂ, ਕਿਉਂਕਿ ਘੋੜੇ ਤੁਹਾਡੇ ਕੋਲ ਬੜੇ ਸ਼ੋਅ ਕੁਆਲਿਟੀ ਰੱਖੇ ਹੋਏ ਆ।
ਹਾਂਜੀ,
ਤੇ ਮੈਨੂੰ ਦੇਖ ਕੇ ਖੁਸ਼ੀ ਹੋਈ, ਤੁਹਾਡਾ ਜਿੱਥੇ ਕਿੱਤਾ ਤੁਹਾਡਾ ਆਫਿਸ ਆ, ਉੱਥੇ ਵੀ ਘੋੜਿਆਂ ਦੀਆਂ ਬਹੁਤ ਸੋਹਣੀਆਂ ਟਰੋਫੀਜ਼ ਸੀਨਰੀਆਂ ਲੱਗੀਆਂ ਹੋਈਆਂ ਨੇ।
Thank you. ਹਾਂਜੀ,
ਤੇ ਹਰ ਟਾਈਮ ਘੋੜੇ ਦਿਲ ਦਿਮਾਗ ਦੇ ਵਿੱਚ ਰਹਿਣ, ਇਸ ਕਰਕੇ ਆਲੇ ਦੁਆਲੇ ਤੁਸੀਂ ਨੇ ਫੋਟੋਆਂ ਜਾਂ ਟਰੋਫੀਜ਼ ਰੱਖੀਆਂ ਹੋਈਆਂ ਨੇ ਘੋੜਿਆਂ ਦੀਆਂ।
ਬਿਲਕੁਲ ਵੀਰ ਜੀ, ਘੋੜੇ ਮੇਰੇ ਲਈ ਜੀ ਸਭ ਤੋਂ ਵੱਡਾ ਸਟ੍ਰੈਸ ਬਸਟਰ ਹੈ।
ਜੀ।
ਤੇ ਇਨਫੈਕਟ ਕਦੀ ਮੈਂ ਆਪਣੀ ਮੀਟਿੰਗ 'ਚ ਬੈਠਾ ਹੁੰਦਾ ਤੇ ਮੈਂ ਕੈਮਰੇ 'ਚੋਂ ਆਪਣੇ ਘੋੜੇ ਵੇਖਣਾ, ਮੀਟਿੰਗ ਰੋਕ ਕੇ, ਤੇ ਸਟ੍ਰੈਸ ਦੂਰ ਹੁੰਦਾ ਹੈ।
ਹਾਂਜੀ, ਅੱਛਾ ਜੀ, ਜੀ ਜੀ,
ਤੇ ਉਸ ਤੋਂ ਬਾਅਦ ਫਿਰ ਦੁਬਾਰਾ ਦੁਬਾਰਾ ਕੰਮ 'ਚ।
ਬਿਲਕੁਲ ਜੀ,
ਤੇ ਇਸ ਤਰ੍ਹਾਂ ਵੀਰ ਜੀ ਮੈਂ ਅੰਮ੍ਰਿਤਸਰ ਆਉਂਦਾ ਜੀ, ਤੇ ਮੇਰੇ ਅੰਮ੍ਰਿਤਸਰ ਆਉਣ ਦਾ ਕਾਰਨ ਇਹ ਹੈ ਕਿ ਜਦ ਮੈਂ ਅੰਮ੍ਰਿਤਸਰ ਆਉਂਦਾ ਫਾਰਮ 'ਤੇ, ਆਪਣੇ ਮੈਂ ਘੋੜਿਆਂ ਨੂੰ ਦੇਖਣਾ ਤੇ ਆਪਣੇ ਡੌਗਸ ਨੂੰ ਦੇਖਣਾ, ਤੇ ਮੈਨੂੰ ਇੱਕ ਬਹੁਤ ਪੋਜ਼ਿਟਿਵਿਟੀ ਤੇ ਬਹੁਤ ਐਨਰਜੀ ਮਿਲਦੀ ਹੈ ਤੇ ਉਹ ਮੈਨੂੰ ਫਿਰ ਤਿਆਰ ਕਰਦੀ ਹੈ ਵਾਪਸ ਦਿੱਲੀ ਆ ਕੇ ਇਹ ਕੰਮ ਦੀ ਕਸ਼ਮਕਸ਼ ਵਿੱਚ ਵਾ- ਵਾਪਸ ਜਾਣ ਲਈ।
ਹਾਂਜੀ ਜੀ। ਠੀਕ ਹੈ ਜੀ।
ਹਾਂਜੀ।
ਤੁਹਾਡੀ ਜਨਮ ਭੂਮੀ ਤੇ ਜਦੋਂ ਤੁਸੀਂ ਜਾਂਦੇ ਹੋ, ਮਤਲਬ ਫਰੈਸ਼ ਹੋ ਕੇ ਆਉਂਦੇ ਹੋ ਜੀ ਦਿਲ ਦਿਮਾਗ ਤੋਂ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਅੱਜ
ਕਰਮ ਭੂਮੀ ਤੇ ਸਟ੍ਰੈਸਫੁਲ ਰਹਿੰਦੀ ਹੈ ਤੇ ਜਨਮ ਭੂਮੀ ਆਪਣਾ ਆਪਣਾ ਗਾੜਾ ਘਰ ਹੈ ਆਪਣਾ।
ਹਾਂਜੀ। ਠੀਕ ਹੈ ਜੀ। ਬਿਲਕੁਲ ਜੀ।
ਹਾਂਜੀ।
ਬਾਕੀ ਗੁਰੂ ਮਹਾਰਾਜ ਦੀ ਨਗਰੀ ਹੈ ਜੀ, ਗੁਰੂ ਰਾਮਦਾਸ ਜੀ ਦੀ ਹੈ ਨਾ ਜੀ, ਉੱਥੇ ਤਾਂ ਅੰਮ੍ਰਿਤ ਵਸਦਾ ਜੀ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਬਿਲਕੁਲ ਜੀ। ਤੇ ਆਪਾਂ ਵੀਰ ਜੀ ਗੱਲ ਕਰੀਏ ਆਪਣੇ ਘੋੜੇ ਦੀ, ਪ੍ਰਿਥਵੀ ਰਾਜ ਦੀ ਜੀ, ਕਿਉਂਕਿ ਇਸ ਦੀ ਬਲੱਡ ਲਾਈਨ ਵੀ ਚਲੋ ਆਪਾਂ ਸਾਂਝੀ ਕਰਾਂਗੇ।
ਹਾਂਜੀ ਹਾਂਜੀ।
ਇਸ ਦੀ ਬਲੱਡ ਲਾਈਨ 'ਚ ਅਕਸਰ ਇਹ ਗੱਲ ਹੁੰਦੀ ਆ ਕਿ ਸ਼ੌਕੀਨੀ ਬਹੁਤ ਹੈ, ਪਰ ਹਾਈਟ ਤੇ ਮਜ਼ਬੂਤੀ ਬਹੁਤ ਘੱਟ ਹੁੰਦੀ ਹੈ ਇਸ ਲਾਈਨ ਦੇ ਵਿੱਚ।
ਬਿਲਕੁਲ ਬਿਲਕੁਲ।
ਪਰ ਇਸ ਘੋੜੇ ਨੂੰ ਦੇਖ ਕੇ ਇਹਦਾ ਡੈਫੀਨੇਸ਼ਨ ਚੇਂਜ ਹੋ ਗਈ ਇਸ ਲਾਈਨ ਦੀ ਵੀਰ ਜੀ।
ਹੂੰ ਹੂੰ ਹੂੰ।
ਤੇ ਕਿੰਨੇ ਟਾਈਮ ਦਾ ਆਪਣਾ ਘੋੜਾ ਹੋ ਗਿਆ ਜੀ ਪ੍ਰਿਥਵੀ ਰਾਜ?
ਵੀਰ ਜੀ, ਘੋੜਾ ਹੋ ਗਿਆ ਜੀ ਛੇ ਸਾਢੇ ਛੇ ਸਾਲ ਦਾ ਹੋ ਗਿਆ।
ਠੀਕ ਹੈ ਜੀ।
ਤੇ ਜਦ ਮੈਂ ਲਿੱਤਾ ਤੇ ਸੀ ਜੀ, ਤਦ ਅ, ਚਾਰ ਦਿਨ ਲੱਗਾ ਹੀ ਸੀ, ਅਬਾਊਟ ਚਾਰ ਸਾਲ ਦਾ ਸੀ।
ਅੱਛਾ ਜੀ। ਜੀ।
ਤੇ ਉਸ ਤੋਂ ਬਾਅਦ ਬੱਚੇ ਨੇ ਆ ਕੇ ਬੜੀ ਚੰਗੀ ਗਰੋਥ ਵੀ ਕੀਤੀ ਹੈ ਤੇ ਸਟਰਕਚਰਲੀ ਵੀ ਤੇ ਓਵਰਆਲ ਕਨਫਰਮੇਸ਼ਨ ਤੋਂ ਵੀ ਬਹੁਤ ਬਹੁਤ ਚੰਗਾ ਘੋੜਾ ਤਿਆਰ ਹੋਇਆ ਜੀ।
ਠੀਕ ਹੈ ਬਾਈ ਜੀ। ਠੀਕ ਹੈ ਵੀਰ ਜੀ।
ਹਾਂਜੀ।
ਵੀਰ ਜੀ, ਮਤਲਬ ਜਦੋਂ ਆਪਾਂ ਪ੍ਰਿਥਵੀ ਰਾਜ ਦੇਖਿਆ, ਤੁਸੀਂ ਕਿਹਾ ਵੀ ਚਾਰ ਦੰਦ ਸੀਗਾ ਹਨਾ, ਤਕਰੀਬਨ ਚਾਰ ਦੰਦ ਜਦੋਂ ਘੋੜਾ ਹੁੰਦਾ, ਤਕਰੀਬਨ ਤਕਰੀਬਨ ਅਠਾਨਵੇਂ, ਪਚਾਨਵੇਂ ਤੱਕ ਆਪਣੀ ਹਾਈਟ ਪ੍ਰੋਪਰ ਜਿਹੜੀ ਕਰ ਲੈਂਦਾ ਪੂਰੀ ਜੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਉਦੋਂ ਫਿਰ ਇਹਦੀ ਲਾਈਨੇਜ ਦੇਖੀ ਜਾਂ ਕੁਝ ਘੋੜੇ ਦੇ ਵਿੱਚ ਹੋਰ ਚੰਗਾ ਲੱਗਿਆ ਜੀ ਆਪਾਂ ਨੂੰ?
ਵੀਰ ਜੀ, ਮੈਂ ਜਦ ਪ੍ਰਿਥਵੀ ਰਾਜ ਲਿੱਤਾ ਸੀ ਆਪਣੇ ਦੋਸਤ ਨਾਲ, ਕਿ ਉਹ ਫ- ਇਹ ਸਾਂਝਾ ਘੋੜਾ ਮੇਰਾ ਤੇ ਮੇਰਾ ਬੜਾ ਨਜ਼ਦੀਕੀ ਮੇਰੇ ਮਿੱਤਰ ਹੈ ਵਿਕਰਮ ਪਿੰਡਰ ਜੀ, ਬਚਪਨ ਦੇ ਦੋਸਤ ਹੈ, ਤੇ ਪ੍ਰਿਥਵੀ ਰਾਜ ਸਾਡਾ ਦੋਨਾਂ ਦਾ ਸਾਂਝਾ ਘੋੜਾ ਹੈ।
ਜੀ। ਜੀ।
ਤੇ ਆਪਾਂ ਦੋਨੋਂ ਇਕੱਠੇ ਵੇਖਣ ਗਏ ਸੀ ਜੀ।
ਹਾਂਜੀ।
ਤੇ ਇੱਕ ਤਾਂ ਜੀ ਇਹ ਲਾਈਨ ਵੱਖਰੀ ਹੈ, ਅੱਡ ਲਾਈਨ ਹੈ, ਆਲੀਸ਼ਾਨ ਫ੍ਰੀ ਲਾਈਨ ਹੈ ਵੀਰ ਜੀ।
ਬਿਲਕੁਲ ਜੀ। ਬਿਲਕੁਲ ਜੀ।
ਤੇ ਸੈਕੰਡਲੀ ਸਾਨੂੰ ਘੋੜਾ ਓਵਰਆਲ ਕਨਫਰਮੇਸ਼ਨ ਦਾ ਬੜਾ ਚੰਗਾ ਲੱਗਾ ਤੇ ਉਹਦੇ ਬਾਅਦ ਮਜ਼ਬੂਤੀ ਬੜੀ ਚੰਗੀ ਸੀ, ਲੈਂਥ ਲੂੰਥ ਬਹੁਤ ਚੰਗੀ ਸੀ।
ਹਾਂਜੀ। ਹਾਂਜੀ। ਹੂੰ।
ਤੇ ਉਸ ਤੋਂ ਬਾਅਦ ਵਿਕਰਮ ਤੇ ਮੈਂ ਡਿਸਾਈਡ ਕੀਤਾ ਕਿ ਸਾ- ਸਾਡੇ ਕੋਲ ਜਿਸ ਟਾਈਪ ਦੀ ਘੋੜੀਆਂ ਹੈ, ਤੇ ਇੱਕ ਉਹੀ ਵਿਜ਼ਨ ਲੈ ਕੇ ਚੱਲੇ ਸੀ ਕਿ ਸਾਡੀ ਘੋੜੀਆਂ ਤੇ ਕਿਹੋ ਜਿਹਾ ਹੋਏਗਾ।
ਹਾਂਜੀ। ਠੀਕ ਹੈ ਵੀਰ ਜੀ।
ਤੇ ਉਹ ਵਿਜ਼ਨ ਲੈ ਕੇ ਫਿਰ ਆਪਾਂ ਪ੍ਰਿਥਵੀਰਾਜ ਲਿੱਤਾ ਜੀ। ਤੇ ਅੱਜ ਪ੍ਰਿਥਵੀਰਾਜ ਸਾਡੇ ਫਾਰਮ 'ਚ ਬੜਾ ਚੰਗਾ ਪ੍ਰੋਡਿਊਸ ਕਰ ਰਿਹਾ ਤੇ ਵਿਕਰਮ ਦੇ ਫਾਰਮ ਦੇ ਤੇ ਮੇਰੇ ਫਾਰਮ ਦੇ ਬੜੇ ਚੰਗੇ ਬੱਚੇ ਆਏ ਹੈ।
ਜੀ। ਜੀ।
ਐਂਡ ਜਿਹੜਾ ਸਾਡਾ ਇੱਕ ਸੁਪਨਾ ਸੀ ਚੰਗਾ ਸਟੈਲੀਅਨ ਰੱਖਣ ਦਾ, ਤੇ ਪ੍ਰਿਥਵੀਰਾਜ ਰਾਹੀਂ ਉਹ ਪੂਰਾ ਹੋ ਰਿਹਾ ਹੈ।
ਜੀ। ਬਿਲਕੁਲ ਜੀ। ਤੇ ਆਪਾਂ ਹੁਣ ਕਿਉਂਕਿ ਕਈ ਦੋਸਤ ਜਿਹੜੇ ਵੀਡੀਓ ਦੇਖ ਰਹੇ ਹੋਣੇ ਆ, ਕਿਉਂਕਿ ਮੈਨੂੰ ਇਹ ਲੱਗਦਾ ਵੀ ਫਸਟ ਵੀਡੀਓ ਸ਼ਾਇਦ ਪ੍ਰਿਥਵੀ ਰਾਜ ਦੀ ਜੀ, ਤੇ ਉਹ ਸੋਚ ਰਹੇ ਹੋਣੇ ਵੀ ਘੋੜੇ ਦੀ ਤਾਰੀਫ ਬੜੀ ਕਰਤੀ, ਦਿਖਾ ਵੀ ਦਿੱਤਾ, ਪਰ ਲਾਈਨ ਨਹੀਂ ਸਾਡੇ ਨਾਲ ਸਾਂਝੀ ਕਰੀ।
ਹਾਂਜੀ ਹਾਂਜੀ। ਹਮ,
ਲਾਈਨ ਆਪਾਂ ਜ਼ਰੂਰ ਇਹਦੀ ਸਾਂਝੀ ਕਰੀਏ ਜੀ।
ਹਾਂਜੀ ਵੀਰ ਜੀ, ਅ, ਪ੍ਰਿਥਵੀਰਾਜ ਦਾ ਜਿਹੜਾ ਸਾਇਰ ਹੈ ਉਹ ਹੋ ਗਿਆ ਸਟੈਲੀਅਨ ਵਿਕਟਰ।
ਜੀ।
ਵਿਕਟਰ ਦਾ ਸਾਇਰ ਸੀ ਜੀ ਸਟੈਲੀਅਨ ਸੁੰਦਰ, ਦੇਵ ਦਰਬਾਰ ਲਾਈਨ ਦਾ।
ਜੀ। ਜੀ।
ਤੇ ਉਹਦੀ ਜਿਹੜੀ ਡੈਮ ਹੈ ਜੀ ਪ੍ਰਿਥਵੀਰਾਜ ਦੀ, ਉਹ ਹੋ ਗਈ ਜੀ ਵ- ਅ, ਵਰਖਾਨਾ ਲਾਈਨ ਤੋਂ।
ਜੀ।
ਤੇ ਪ੍ਰਿਥਵੀਰਾਜ ਜੀ ਅ, ਜਿਹੜਾ ਬੌਰਨ ਐਂਡ ਬ੍ਰੈਡ ਹੋਇਆ, ਮੇਰੇ ਬੜੇ ਚੰਗੇ ਮਿੱਤਰ ਹੈ ਅ, ਉਹਨਾਂ ਦੇ ਘਰ ਪੈਦਾ ਹੋਇਆ ਜੀ ਜਤਿੰਦਰ ਸਿੰਘ ਜੀ ਨਰੂਕਾ ਤੇ he is the breeder.
ਜੀ। ਜੀ।
ਤੇ ਉਸ ਤੋਂ ਬਾਅਦ ਫਿਰ ਪੰਜਾਬ ਇੱਕ ਦੋ ਆ ਕੇ ਲੋਕਾਂ ਕੋਲ ਆਇਆ ਤੇ ਫਿਰ ਫਾਈਨਲੀ ਪ੍ਰਿਥਵੀਰਾਜ ਨੇ ਸਾਡਾ ਫਾਰਮ ਚੁਣਿਆ ਜੀ ਆਪਣਾ ਘਰ ਬਣਾਉਣ ਲਈ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਵੀਰ ਜੀ, ਪ੍ਰਿਥਵੀਰਾਜ ਦੇ ਆਪਾਂ ਜਦੋਂ ਪਰਚੇਜ ਕੀਤਾ ਉਦੋਂ ਰਿਜ਼ਲਟ ਦੇਖੇ ਸੀ ਜਾਂ ਆਪਾਂ ਨੂੰ ਘੋੜੇ ਹੀ ਜ਼ਿਆਦਾ ਇੰਨਾ ਪਸੰਦ ਆ ਗਿਆ ਵੀ ਤੋਂ ਆਪਾਂ ਨੇ ਬਰੀਡਿੰਗ ਕਰਾਉਣੀ ਆ? ਕਿਉਂਕਿ ਜਿਵੇਂ ਅਲੀਸ਼ਾਨ ਲਾਈਨ ਵੀ ਆਪਾਂ ਅਕਸਰ ਕਹਿ ਦਿੰਦੇ ਆ ਵੀ ਬਰੀਡਿੰਗ ਬਹੁਤ ਜ਼ਿਆਦਾ ਹੋ ਰਹੀ ਆ ਅਲੀਸ਼ਾਨ ਲਾਈਨ ਤੇ, ਤੁਹਾਡੇ ਕੋਲ ਬਹੁਤ ਚੰਗੇ ਚੰਗੇ ਬੱਚੇ ਨੇ, ਆਪਾਂ ਅੱਗੇ ਵੀਡੀਓ 'ਚ ਦਿਖਾਵਾਂਗੇ ਵੀ।
ਹਾਂਜੀ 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 ਹਾਂਜੀ।
ਫਿਰ ਉਦੋਂ ਪਹਿਲਾਂ ਇਹਦੇ ਬੱਚੇ ਦੇਖੇ ਸੀ ਜਾਂ ਤੁਹਾਨੂੰ ਮਤਲਬ ਸਟਰਕਚਰ ਵਾਈਜ਼ ਘੋੜਾ ਪਸੰਦ ਆ ਗਿਆ ਸੀ ਵੀ ਇਸ ਲਾਈਨ ਦੇ ਵਿੱਚ ਕੱਦ ਕਾਠ ਵਾਲਾ ਘੋੜਾ ਵੀ ਬਹੁਤ ਘੱਟ ਮਿਲਦਾ?
ਵੀਰ ਜੀ, ਜਦ ਮੈਂ ਪ੍ਰਿਥਵੀਰਾਜ, ਮੈਂ ਤੇ ਵਿਕਰਮ ਵੇਖਣ ਗਏ ਸੀ, ਤਦ ਇਨੀਸ਼ੀਅਲੀ ਜੀ ਅ, ਪ੍ਰਿਥਵੀਰਾਜ ਦੇ ਕੋਈ ਰਿਜ਼ਲਟ ਨਹੀਂ ਸੀ, ਕਿਉਂਕਿ ਪ੍ਰਿਥਵੀਰਾਜ ਖੁਦ ਘੱਟ ਉਮਰ ਦਾ ਘੋੜਾ ਸੀ, ਬੱਚਾ ਸੀ ਇਨਫੈਕਟ।
ਹਾਂਜੀ। ਜੀ। ਹਾਂਜੀ।
ਤੇ ਇੱਕ ਦੋ ਰਿਜ਼ਲਟ ਸੀ ਤੇ ਰਿਜ਼ਲਟ ਬਹੁਤ ਚੰਗੇ ਲੱਗੇ ਸਾਨੂੰ।
ਹਾਂਜੀ।
ਤੇ ਇੱਕ ਤੇ ਉਹ ਇੱਕ ਦੋ ਰਿਜ਼ਲਟ ਦੇਖੇ, ਉਸ ਤੋਂ ਬਾਅਦ ਵੱਖਰੀ ਲਾਈਨ ਸੀ ਤੇ ਉਹਦੇ ਇਲਾਵਾ ਕੱਦ ਕਾਠ, ਮਜ਼ਬੂਤੀ, ਕਨਫਰਮੇਸ਼ਨ, ਪੂਰਾ ਪੈਕੇਜ ਜਿਹਨੂੰ ਘੋੜੇ ਦਾ ਕਹਿੰਦੇ ਆ,
ਜੀ। ਜੀ। ਤੇ ਇੱਕ ਮੇਨ ਗੱਲ ਜਿਹੜੀ ਆਪਾਂ ਕਹਿੰਦੇ ਹੁੰਦੇ ਆ, ਮਾਰਕਿੰਗ।
ਮਾਰਕਿੰਗ ਤੇ ਕਾਲਾ ਘੋੜਾ ਵਿਦ ਫੁੱਲ ਬਲੇਸ।
ਹਾਂ ਜੀ। ਹਾਂ।
ਇਹ ਸਟਰਕਚਰ ਦਾ ਜੀ ਹੁਣ ਪ੍ਰਮਾਤਮਾ ਸੁੱਖ ਰੱਖੇ, ਹੁਣ ਅਠਾਹਠ ਇੰਚਸ ਔਨ ਸਕੇਲ ਹੋ ਗਿਆ ਬਿਨਾਂ ਖੁਰੀ ਲਾਏ।
ਹਾਂਜੀ। ਬਿਲਕੁਲ ਜੀ।
ਤੇ ਤੁਸੀਂ ਖੁਦ ਵੇਖਿਆ ਤੇ ਉਹਦਾ ਸੁੰਬ ਸਾਈਜ਼ ਦੇਖੋ ਤੇ ਉਹਦਾ ਓਵਰਆਲ ਸਟਰਕਚਰ ਵੇਖੋ ਤੇ ਪ੍ਰੋਡਿਊਸ ਵੀ ਬਹੁਤ ਚੰਗਾ ਕਰੇ ਵੀ ਜੀ।
ਜੀ। ਹਾਂਜੀ। ਬਿਲਕੁਲ ਜੀ। ਪ੍ਰੋਡਿਊਸ ਤਾਂ ਮੈਂ ਤੁਹਾਡੇ ਫਾਰਮ ਤੇ ਰਿਜ਼ਲਟ ਦੇਖਿਆ ਇੱਕ ਇਹਦਾ, ਬਿਲਕੁਲ ਹੂਬਹੂ ਆਪਦੀ ਕਾਪੀ ਦਿੱਤੀ ਆ, ਆਪਦੇ ਨਾਲੋਂ ਸਗੋਂ ਵੱਧ ਕੇ ਫੇਸ ਫੂਸ ਬੱਚੇ ਦਾ ਬੜਾ ਸੋਹਣਾ ਹੈ ਜੀ।
ਹਾਂਜੀ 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 ਬਿਲਕੁਲ। ਹਾਂਜੀ ਹਾਂਜੀ ਹਾਂਜੀ। ਤੇ ਬੱਚੇ ਦਾ ਨਾਮ ਹੈ ਜੀ ਬਾਹੂਬਲੀ।
ਜੀ।
ਤੇ ਸਾਡੇ ਕੋਲ ਇੱਕ ਸ਼ੋਭਨਾ ਘੋੜੀ ਹੈ ਹੀਰ, ਉਹ ਤੋਂ ਆਇਆ ਜੀ।
ਜੀ।
ਹੁਣ ਬੱਚਾ ਅਬਾਊਟ ਅਠਾਰਾਂ ਉੱਨੀ ਮਹੀਨਿਆਂ ਦਾ ਹੋ ਗਿਆ ਤੇ ਅਠਾਰਾਂ ਉੱਨੀ ਮਹੀਨਿਆਂ 'ਚ ਅਬਾਊਟ ਸਾਢੇ ਬਾਹਠ ਤਰੇਹਠ ਇੰਚ ਤੋਂ ਆਲਰੇਡੀ ਹੋ ਗਿਆ ਤੇ ਫੇਸ ਕੁਆਲਿਟੀ ਬਹੁਤ ਚੰਗੀ ਹੈ ਤੇ ਓਵਰਆਲ ਕਨਫਰਮੇਸ਼ਨ ਦਾ ਬਹੁਤ ਚੰਗਾ ਬੱਚਾ ਤੇ ਪ੍ਰਿਥਵੀ ਰਾਜ ਬੱਚਾ ਬਹੁਤ ਚੰਗੀ ਫਾਈਨੈਂਸ ਪਾ ਰਿਹਾ ਜੀ।
ਹਾਂਜੀ। ਜੀ। ਜੀ। ਬਿਲਕੁਲ। ਬਾਈ ਜੀ, ਜਿਵੇਂ ਮੈਂ ਤੁਹਾਡੇ ਕੋਲ ਇੱਕ ਸਟੈਲੀਅਨ ਇਸ ਤੋਂ ਪਹਿਲਾਂ ਦੇਖਿਆ ਇਸ ਦਿਲਬਾਗ ਦਾ ਬੱਚਾ ਸਿੰਧਬਾਦ, ਉਹਦੇ ਵੀ ਰਿਜ਼ਲਟ ਬੜੇ ਚੰਗੇ ਆਏ ਆ ਤੇ ਆਪਾਂ ਉਹ ਓਪਨ ਕੀਤਾ ਸੀ ਤੇ ਮੈਨੂੰ ਤੁਸੀਂ ਦੱਸਿਆ ਸੀ ਵੀ ਬਹੁਤ ਚੰਗੀਆਂ ਘੋੜੀਆਂ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਮਿਲੀਆਂ ਆ ਕੇ ਉਹਨੂੰ ਜੀ।
ਹਾਂਜੀ ਹਾਂਜੀ, ਸਿੰਧਬਾਦ ਬਹੁਤ ਚੰਗੇ ਰਿਜ਼ਲਟ ਆਏ ਜੀ। ਹਾਂਜੀ ਹਾਂਜੀ ਆਈਆਂ ਜੀ, ਬਿਲਕੁਲ ਬਿਲਕੁਲ।
ਤੇ ਇਹਦੀ ਫਿਰ ਫੀਸ ਵਗੈਰਾ ਆਪਣੇ ਘੋੜੇ ਦੀ ਕੀ ਰੱਖੀ ਹੈ ਜੀ ਆਪਾਂ ਨੇ?
ਵੀਰ ਜੀ, ਹੁਣ ਪ੍ਰਿਥਵੀ ਰਾਜ ਦੀ ਜਿਹੜੀ ਫੀਸ ਹੈ, ਮੇਰਾ ਸਭ ਤੋਂ ਵੱਡਾ ਇਹੀ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਭਰਾ ਹੈਗੇ ਆ, ਜਿਹੜੇ ਜ਼ਿਆਦਾ ਪੈਸੇ ਖਰਚਣਾ ਨਹੀਂ ਚਾਹੁੰਦੇ, ਅਫੋਰਡ ਨਹੀਂ ਕਰ ਸਕਦੇ, ਉਹਨਾਂ ਨੂੰ ਇੱਕ ਵੱਖਰੇ ਲਾਈਨ ਦਾ ਘੋੜਾ ਮਿਲੇ।
ਜੀ। ਜੀ।
ਐਸੇ ਲਈ ਉਹਦੀ ਮੈਂ ਪ੍ਰਿਥਵੀ ਰਾਜ ਦੀ ਫੀਸ ਰੱਖੀ ਹੈ ਇਕੱਤੀ ਹਜ਼ਾਰ ਰੁਪਇਆ।
ਹੂੰ। ਜੀ।
ਤੇ ਇਕੱਤੀ ਹਜ਼ਾਰ ਰੁਪਇਆ ਰੱਖਣ ਦਾ ਜੀ ਮਕਸਦ ਇਹ ਹੀ ਹੈ ਕਿ ਜਿਹੜੇ ਬੰਦੇ ਜ਼ਿਆਦਾ ਪੈਸੇ ਨਹੀਂ ਖਰਚਣਾ ਚਾਹੁੰਦੇ, ਉਹ ਸਾਡੇ ਕੋਲ ਆਉਣ।
ਜੀ।
ਐਂਡ ਸਾਡੇ ਨਾਰਮਲੀ ਜੀ ਪੰਜਾਬ ਵਿੱਚ ਇੱਕ ਜਾਂ ਇੰਡੀਆ ਦਾ ਕਹਿ ਲਓ ਇੱਕ ਕਲਚਰ ਹੈ ਕਿ ਮਹਿੰਗੀ ਚੀਜ਼ ਚੰਗੀ ਹੁੰਦੀ ਹੈ।
ਹੂੰ। ਹਾਂਜੀ, ਬਿਲਕੁਲ।
ਤੇ ਇਕੱਤੀ ਹਜ਼ਾਰ ਰੁਪਏ ਦਾ ਇਹ ਮਤਲਬ ਨਹੀਂ ਕਿ ਸਾਡਾ ਘੋੜਾ ਮਾੜਾ ਹੈ, ਉਹਦਾ ਮਤਲਬ ਹੈ ਕਿ ਮੈਂ ਲੋਕਾਂ ਨੂੰ ਇੱਕ ਹੈਲਪ ਕਰਨਾ ਚਾਹੁੰਦਾ।
ਹਾਂਜੀ। ਹਾਂ, ਵੀ ਅਕਸਰ ਲੋਕ ਕਹਿ ਦਿੰਦੇ ਆ ਵੀ ਇਹ ਜਿਵੇਂ ਮੈਂ ਸਿੱਧੇ ਸ਼ਬਦਾਂ ਦੇ ਵਿੱਚ ਕਹਾਂ ਵੀ ਵੀ ਘੋੜੇ ਤਾਂ ਵੱਡੇ ਲੋਕਾਂ ਦੀ ਗੇਮ ਬਣ ਕੇ ਰਹਿ ਗਏ। ਵੀ ਤੁਸੀਂ ਇਹ ਗੱਲ ਕਹਿੰਦੇ ਹੋ ਭਾਈ ਪ੍ਰਮਾਤਮਾ ਨੇ ਸਾਡਾ ਸ਼ੌਕ ਪੂਰਾ ਕੀਤਾ, ਵੀ ਲੋਕ ਵੀ ਪੂਰਾ ਕਰ ਸਕਦੇ।
ਬਿਲਕੁਲ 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 ਜੀ,
ਇਦੋਂ ਉੱਪਰ ਮੈਨੂੰ ਤਾਂ ਨਹੀਂ ਲੱਗਦਾ ਵੀ ਤੁਸੀਂ ਹੋਰ ਕੁਝ ਕਰ ਸਕਦੇ ਹੋ ਜੀ।
ਬਿਲਕੁਲ ਜੀ, ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ।
ਹੂੰ।
ਤੇ ਜਿਵੇਂ ਮੈਂ ਪਹਿਲੇ ਵੀ ਕਿਹਾ ਜੀ ਬੜੀ ਵਾਰ, ਅ, ਘੋੜੇ ਮੇਰਾ ਇੱਕ ਪੈਸ਼ਨ ਹੈ ਤੇ ਮੇਰੇ ਲਈ ਕੋਈ ਕਮਾਈ ਦਾ ਜ਼ਰੀਆ ਨਹੀਂ ਹੈ, ਤੇ ਮੈਂ ਬਸ ਇੱਕ ਆਪਣਾ ਪੈਸ਼ਨ ਬਾਕੀ ਭਰਾਵਾਂ ਨੂੰ ਇੱਕ ਐਕਸਟੈਂਡ ਕਰ ਰਿਹਾ।
ਜੀ। ਹੂੰ ਬਿਲਕੁਲ। ਇਹ ਦੋਸਤੋ ਘੋੜਿਆਂ ਵਾਲੇ ਵੀਰਿਓ, ਗੱਲ ਜ਼ਰੂਰ ਤੁਸੀਂ ਯਾਦ ਰੱਖਿਆ ਕਰੋ, ਕਿਉਂਕਿ ਵੀਰ ਜੀ ਕੋਲ ਜਿਵੇਂ ਸਿੰਧਬਾਦ ਘੋੜਾ ਬਹੁਤ ਵੱਡੇ ਕੱਦ ਦਾ, ਉਹਦੇ ਵੀਰ ਜੀ ਨੇ ਕਿਹਾ ਸੀ ਵੀ ਕੋਈ ਚੱਕਰ ਵਾਲੀ ਗੱਲ ਨਹੀਂ। ਵੈਸੇ ਮੈਂ ਦੋਸਤਾਂ ਨੂੰ ਇਹ ਗੱਲ ਦੀ ਵਧਾਈ ਵੀ ਦਊਂਗਾ, ਬਹੁਤ ਚੰਗੀਆਂ ਚੰਗੀਆਂ ਘੋੜੀਆਂ ਬਾਈ ਜੀ ਸਿੰਧਬਾਦ ਤੋਂ ਮਿਲੀਆਂ।
ਬਹੁਤ ਆਈਆਂ ਜੀ। ਹਾਂਜੀ ਹਾਂਜੀ
ਤੇ Prithviraj ਦੇ ਰਿਜ਼ਲਟ ਵੀ ਤੁਸੀਂ ਦੇਖ ਰਹੇ ਹੋਣੇ ਵੀਡੀਓ ਦੇ ਵਿੱਚ, Prithviraj ਬਹੁਤ ਚੰਗਾ ਘੋੜਾ। ਜੇ ਵੀਰ ਜੀ ਇਹੀ ਮਤਲਬ ਇੱਕ ਤਰ੍ਹਾਂ ਤੁਹਾਡਾ ਤਾਂ ਪੈਸ਼ਨ ਆ, ਜੇ ਕਿੱਤਾਕਾਰ ਦੇ ਕੋਲ ਹੋਵੇ ਸ਼ਾਇਦ ਇਹਦੀ ਫੀਸ ਲੱਖ ਜਾਂ ਡੇਢ ਲੱਖ ਵੀ ਹੋ ਜੇ। ਚਲੋ ਘੋੜਾ ਹੈ ਵੀ ਇੰਨੀ ਫੀਸ ਵਾਲਾ, ਆਪਾਂ ਨੂੰ ਵੀ ਦਿਖਦਾ ਵੀ ਇੰਨੀ ਹਾਈਟ ਦੇ ਵਿੱਚ ਅਗਰ ਡਿਫਰੈਂਟ ਲਾਈਨ ਦਾ ਘੋੜਾ ਤਾਂ ਜਾਇਜ਼ ਵੀ ਆ।
ਬਿਲਕੁਲ। ਹੂੰ
ਕਈਆਂ ਦਾ ਜਿਹੜਾ ਨਾ ਕਿੱਤਾ ਉਹ ਅਲੱਗ ਗੱਲ ਆ, ਪਰ ਤੁਸੀਂ ਜਿਹੜੀ ਚੀਜ਼ ਸੋਚ ਕੇ ਚੱਲਦੇ ਹੋ ਵੀ ਅਸੀਂ ਲੋਕਾਂ ਨੂੰ ਜੋੜਨਾ ਨਾਲ, ਇਸ ਚੰਗੇ ਸ਼ੌਂਕ ਦੇ ਨਾਲ ਜੋੜਨਾ ਵੀ ਲੋਕ ਵੀ ਸਰਵਾਈਵ ਕਰਨ ਤੁਹਾਡੇ ਨਾਲ।
ਬਿਲਕੁਲ ਬਿਲਕੁਲ।
ਬਿਲਕੁਲ ਜੀ। ਵੀਰ ਜੀ ਆਪਾਂ ਆਪਣਾ ਘੋੜਾ ਦਾ ਦਿਖਾਤਾ ਜਿਹੜਾ ਤੁਸੀਂ ਕਿਹਾ ਸੀ ਵੀ ਇੱਕ ਟੌਪ ਪ੍ਰੋਡਿਊਸਰ ਘੋੜਾ ਸੋਚ ਸਮਝ ਕੇ ਲਿਆ ਆਪਾਂ ਨੇ ਤੇ ਤੁਹਾਡੀਆਂ ਉਮੀਦਾਂ ਤੇ ਵੀ ਖਰਾ ਉਤਰਿਆ।
ਹਾਂਜੀ। ਹੂੰ ਹੂੰ ਬਿਲਕੁਲ।
ਤੇ ਘੋੜੀਆਂ ਤੁਹਾਡੇ ਕੋਲ ਤਕਰੀਬਨ ਚਾਲੀ ਦੇ ਕਰੀਬ ਬਹੁਤ ਚੰਗੀਆਂ ਬਰੂਡ ਮੇਅਰਸ ਨੇ ਜਿਨ੍ਹਾਂ ਕਿ ਟੌਪ ਦਾ ਪ੍ਰੋਡਿਊਸ ਕੀਤਾ, ਤੇ ਉਹਨਾਂ ਚੋਂ ਇੱਕ ਨੀਲੇ ਰੰਗ ਦੀ ਘੋੜੀ ਆ, ਤੇ ਨੀਲੇ ਰੰਗ ਦੀ ਘੋੜੀ ਦੇਖ ਕੇ ਕਈ ਦੋਸਤ ਸਮਝ ਗਏ ਹੋਣੇ ਭਾਈ ਮੱਜੂ ਕੇ ਲਾਈਨ ਨੂੰ ਜ਼ਰੂਰ ਬਿਲੋਂਗ ਕਰਦੀ ਹੋਊਗੀ ਜੀ।
ਹਾਂਜੀ। ਬਿਲਕੁਲ। ਹਾਂਜੀ ਹਾਂਜੀ। ਹੂੰ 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 ਹੂੰ
ਤੇ ਘੋੜੀ ਦਾ ਨਾਂ ਜੀ ਫਿਜ਼ਾ।
ਬਿਲਕੁਲ ਵੀਰ ਜੀ।
ਫਿਜ਼ਾ, ਇਹਦੀ ਪ੍ਰੋਪਰ ਕੀ ਡਿਟੇਲ ਹੈ ਵੀਰ ਜੀ ਫਿਜ਼ਾ ਦੀ?
ਹਾਂਜੀ ਵੀਰ ਜੀ, ਫਿਜ਼ਾ ਦੀ ਅ, ਫਿਜ਼ਾ ਹੈਗੀ ਹੈ ਸਟੈਲਿਨ ਫੌਜੀ ਦੀ, ਤੇ ਉਹਦੀ ਜਿਹੜੀ ਡੈਮ ਹੈ ਜੀ, ਉਹ ਹੈਗੀ ਹੈ ਪਿੱਛੇ ਉਦੈਪੁਰ ਪੈਲੇਸ ਲਾਈਨ ਤੋਂ।
ਜੀ ਜੀ।
ਤੇ ਫਿਜ਼ਾ ਮੇਰੇ ਖਿਆਲ ਨਾਲ ਵੀਰ ਜੀ ਅਬਾਊਟ ਸਾਢੇ ਛੇ ਸੱਤ ਸਾਲ ਦੀ ਹੈ।
ਜੀ।
ਤੇ ਫਿਜ਼ਾ ਨੇ ਹੁਣ ਤੱਕ ਦੋ ਥਾਨ ਦਿੱਤੇ ਹੈ।
ਹਾਂਜੀ।
ਪਹਿਲਾ ਥਾਨ ਉਹਨੇ ਦਿੱਤਾ ਜੀ, ਹੁਣ ਤੁਸੀਂ ਵਿਜ਼ੂਅਲ ਸ਼ੋ ਕਰੋਗੇ, ਉਹਦਾ ਨਾਂ ਹੈ ਜੀ ਨੰਦਨੀ।
ਹਾਂਜੀ। ਜੀ।
ਤੇ ਨੰਦਨੀ ਹੈ ਜੀ ਸਿੰਧਬਾਦ ਤੋਂ, ਤੇ ਬਹੁਤ ਸੋਹਣੀ ਬੱਚੀ ਹੈ ਜੀ।
ਜੀ। ਜੀ ਬਾਈ।
ਤੇ ਹੁਣ ਮਿਲਕ ਟੀਥ ਹੈ, ਤੇ ਕੰਨਾਂ ਦੀ, ਫੇਸ ਦੀ ਬਿਊਟੀ, ਨੈਕ ਦਾ ਉਠਾਓ, ਅ, ਪੁੜਾ ਤੇ ਲੈਂਥ, ਮਤਲਬ ਬਹੁਤ ਬਹੁਤ ਐਕਸਟਰਾ ਆਰਡੀਨਰੀ ਬੱਚੀ ਹੈ ਜੀ।
ਹਾਂਜੀ। ਹੂੰ ਜੀ। ਹਾਂਜੀ। ਬਿਲਕੁਲ ਜੀ।
ਤੇ ਦੂਜਾ ਉਹਦਾ ਰਿਜ਼ਲਟ ਆਇਆ ਜੀ ਕਾਲੇ ਕਾਂਟੇ ਤੋਂ, ਉਹ ਵੀ ਵਛੇਰੀ ਆਈ ਜੀ ਬਲੈਕ ਰੰਗ ਦੀ।
ਜੀ। ਜੀ।
ਤੇ ਕਰੰਟਲੀ ਫਿਜ਼ਾ ਜੀ ਗੱਭਣ ਹੈ ਦੇਵਰਾਜ ਰਨੀਆ ਤੋਂ।
ਜੀ।
ਹਾਂਜੀ, ਤੇ ਇਹਦੀ ਹਾਈਟ ਹੈ ਅਬਾਊਟ ਸਾਢੇ ਚੌਂਹਠ ਇੰਚ ਔਨ ਵਾਟਰ ਸਕੇਲ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਬਾਈ ਇਹਦੀ ਖੜਨੀ ਬਹੁਤ ਚੰਗੀ ਲੱਗੀ ਮੈਨੂੰ, ਜਿਵੇਂ ਇਹਨੇ ਮਿੰਟਾਂ ਦੇ ਵਿੱਚ ਹੀ ਸ਼ਾਟ ਦੇਤੇ।
ਹਾਂ ਹਾਂ ਹਾਂਜੀ, ਬਿਲਕੁਲ।
ਜਦੋਂ ਇਹਨੂੰ ਟਰੋਟ ਕਰਾਇਆ ਤਾਂ ਵੀ ਇਹਦੀ ਧੌਣ ਉਸੇ ਜਗ੍ਹਾ ਤੇ ਸੀ, ਜਦੋਂ ਸਟਿਲ ਖੜਾਇਆ ਉਦੋਂ ਵੀ ਉੱਥੇ ਸੀ ਵੀਰ ਜੀ।
ਹੂੰ ਹਾਂਜੀ ਹਾਂਜੀ। ਬਿਲਕੁਲ।
ਫਿਰ ਇਹਦੀ ਖੜਨੀ ਨੇ ਮੋਹ ਲਿਆ ਜਾਂ ਬਲੱਡ ਲਾਈਨ ਨੇ ਜੀ?
ਦੋਨਾਂ ਨੇ ਜੀ।
ਅੱਛਾ ਜੀ।
ਤੇ ਇਨਫੈਕਟ ਹੁਣ ਤਾਂ ਮੈਂ ਵੀਰ ਜੀ ਫਾਰਮ ਤੇ ਜਾਂਦਾ, ਸਭ ਤੋਂ ਪਹਿਲਾਂ ਮੈਂ ਫਿਜ਼ਾ ਨੂੰ ਕਢਾਉਣਾ, ਕਿਉਂਕਿ ਫਿਜ਼ਾ ਨੂੰ ਦੇਖ ਕੇ ਮੇਰਾ ਇੱਕ ਬੜਾ ਫੇਵਰੇਟ ਸਟੈਲੀਅਨ ਸੀ ਜੀ ਅਲਬਖਸ਼, ਸਾਰੇ ਇੰਡੀਆ 'ਚ ਉਹਨੂੰ ਕੌਣ ਨਹੀਂ ਜਾਣਦਾ, ਬਾਈ ਆਰਪੀ ਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਜਿਵੇਂ ਅ, ਅਲਬਖਸ਼ ਦੀ ਖੜਨੀ ਸੀ, ਐ ਪੂਰੇ ਨੈਕ ਤਾਣ ਕੇ ਤੇ ਪੂਰੀ ਮਤਲਬ ਆਪਣੀ ਐਟੀਟਿਊਡ ਨਾਲ।
ਹਾਂਜੀ, ਸੇਮ ਉਵੇਂ
ਫਿਜ਼ਾ ਦਾ ਵੀ ਸੇਮ ਹੈ ਜੀ, ਉਹਨੂੰ ਜੇ ਤੁਸੀਂ ਇਸ ਤਰ੍ਹਾਂ ਛੱਡ ਦਿਓ, ਪੂਰਾ ਦਿਨ ਛੱਡ ਛੱਡੋ, ਉਹਨੇ ਇਸ ਤਰ੍ਹਾਂ ਹੀ ਖੜੇ ਰਹਿਣਾ ਹੈ।
ਬਿਲਕੁਲ ਜੀ। ਹਾਂਜੀ। ਬਿਲਕੁਲ ਜੀ।
ਤੇ ਇਨਫੈਕਟ ਕਈ ਵਾਰ ਜਾ ਕੇ ਬੜਾ ਮਜ਼ਾ ਵੀ ਆਉਂਦਾ ਜੀ, ਇੱਕ ਪਾਸੇ ਮੈਂ ਖੁਦਾ ਬਖਸ਼ ਨੂੰ ਖੜਾ ਕਰ ਦਿੰਦਾ ਤੇ ਦੂਜੇ ਪਾਸੇ ਮੈਂ ਫਿਜ਼ਾ ਨੂੰ ਖੜਾ ਕਰ ਦਿੰਦਾ, ਤੇ ਦੋਨਾਂ ਨੇ ਐ ਬਿਲਕੁਲ ਆਪਣੀ ਨੈਕ ਉੱਤੇ ਰੱਖਣੀ ਹੈ, ਐ ਤਾਨ ਕੇ ਕਿ ਕੌਣ ਪਹਿਲੇ ਥੱਲੇ ਕਰਦਾ ਹੈ।
ਹਾਂਜੀ। ਠੀਕ ਹੈ ਬਾਈ ਜੀ। ਹਾਂਜੀ। ਅੱਛਾ ਅੱਛਾ।
ਤੇ
ਗ੍ਰੇ ਕਲਰ ਦੀ ਆਪੋ ਆਪਦੇ ਆਪ 'ਚ ਇੱਕ ਰਾਇਲਟੀ ਹੈ ਜੀ।
ਬਿਲਕੁਲ ਬਿਲਕੁਲ।
ਗ੍ਰੇ ਕਲਰ ਬਹੁਤ ਖੂਬਸੂਰਤ ਲੱਗਦਾ ਜੀ।
ਬਿਲਕੁਲ ਜੀ, ਨਾਲ ਨਾਲ ਮਜੋਕੇ ਤੇ ਵੈਸੇ ਵੀ ਸਾਡੇ ਪੰਜਾਬ ਦੀ ਨਸਲ ਹੈ ਤੇ ਜਿਹੜੀ ਗ੍ਰੇ ਦੀ ਬਿਊਟੀ ਹੈ ਤੇ ਉਹਦੇ ਠੀਕ ਹੈ ਜੀ, ਵਪਾਰੀਆਂ ਨੇ ਅ, ਮਾਰਵਾੜੀ ਨੂੰ ਵੀ ਅੱਗੇ ਕਲਰ ਵਿੱਚ ਬਾਈਫਰਕੇਟ ਕਰਤਾ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਪਰ ਜਿਹੜੀ ਗ੍ਰੇ ਦੀ ਬਿਊਟੀ ਹੈ ਤੇ ਮੇਰੇ ਖੁਦ ਕੋਲ ਜੀ ਪਰਸਨਲੀ ਫਾਰਮ ਤੇ ਪੰਜ ਛੇ ਗ੍ਰੇ ਜਾਨਵਰ ਖੜੇ ਜੀ।
ਹਾਂਜੀ। ਠੀਕ ਹੈ ਵੀਰ ਜੀ। ਤੇ ਉਸ ਤੋਂ ਬਾਅਦ ਇੱਕ ਆਪਾਂ ਨੇ ਬਹੁਤ ਚੰਗੀ ਬਸ਼ੇਰੀ ਦੇਖੀ ਹੈ ਜੀ ਬਲੈਕ ਕਲਰ ਦੀ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਸ਼ੋਅ ਕੁਆਲਿਟੀ ਦਾ ਤਕਰੀਬਨ ਤੁਹਾਡੇ ਕੋਲ ਸਾਰੇ ਜਾਨਵਰ ਨੇ, ਮੈਨੂੰ ਇਹ ਲੱਗਦਾ ਇੱਕ ਦੋ ਜਾਨਵਰ ਇਹ ਇਹੋ ਜਿਹੇ ਮੈਂ ਕਹਿ ਸਕਦਾ ਵੀ ਜਿਹੜੇ ਆਪਾਂ ਕਹਿੰਦੇ ਭਾਈ ਸ਼ੋਅ ਐਨੀਮਲ ਨਹੀਂ ਹੈਗੇ, ਨਹੀਂ ਤਾਂ ਤਕਰੀਬਨ ਤਕਰੀਬਨ ਜੇ ਆਪਾਂ ਗੱਲ ਕਰੀਏ ਪਤਲੀਆਂ ਮੋਰ ਵਰਗੀਆਂ ਗਰਦਨਾਂ ਤਕਰੀਬਨ ਤੇ ਫੇਸ ਦੇ ਬਹੁਤ ਚੰਗੇ ਬੱਚੇ ਨੇ।
ਹੂੰ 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 ਬਿਲਕੁਲ।
ਤੇ ਇਹ ਬਸ਼ੇਰੀ ਵੀ ਮੈਨੂੰ ਇਹ ਲੱਗਦਾ ਵੀ ਸੁਰਖਾਬ ਘੋੜੇ ਦਾ ਬੈਸਟ ਰਿਜ਼ਲਟ ਹੈ ਜੀ ਇਹ ਵੀ।
ਬਿਲਕੁਲ ਜੀ, ਸੁਰਖਾਬ ਦਾ one of the best results ਹੈ ਜੀ।
ਹਾਂਜੀ।
ਤੇ ਵੀਰ ਜੀ, ਇਹਦਾ ਨਾਮ ਹੈ ਜੀ ਰਾਜ ਲక్ష్ਮੀ।
ਜੀ।
ਇਹ ਵੀ ਜੀ ਮੇਰੀ ਹੋਮ ਬਰੀਡਿੰਗ ਹੈ ਤੇ ਇਹਦਾ ਸਾਇਰ ਤੋਂ ਤੁਸੀਂ ਦੱਸ ਹੀ ਦਿੱਤਾ ਸੁਰਖਾਬ।
ਜੀ। ਸੁਰਖਾਬ ਜੀ।
ਤੇ ਇਹਦੀ ਡੈਮ ਹੈ ਜੀ, ਮੇਰੇ ਕੋਲ ਬੜੀ ਪੁਰਾਣੀ ਚੰਗੀ ਘੋੜੀ ਖੜੀ ਹੈ ਜੀ ਸੁੰਦਰੀ।
ਜੀ।
ਸੁੰਦਰੀ ਖੁਦ ਜੀ ਫਰੀਦਕੋਟ ਸ਼ੋਅ ਚੈਂਪੀਅਨ ਰਹਿ ਚੁੱਕੀ ਹੈ ਤੇ ਸੁੰਦਰੀ ਇਸ ਸਾਇਰਡ ਬਾय ਦਿਲਸ਼ਾਨ।
ਜੀ। ਜੀ।
ਤੇ ਸੁੰਦਰੀ ਦੀ ਬੜੀ ਵੱਡੀ ਬੱਚੀ ਅ, ਸ਼ਾਇਦ ਤੁਸੀਂ ਲਾਸਟ ਵੀਡੀਓ 'ਚ ਕਵਰ ਕੀਤੀ ਸੀ, ਕਿਸਮਤ ਦਿਲਬਾਗ ਤੋਂ।
ਜੀ। ਜੀ।
ਤੇ ਇਹ ਉਹਦੀ ਦ- ਅ, ਦੂਜੀ ਬੱਚੀ ਹੈ ਤੇ ਇਹਨੂੰ ਅਗਲੇ ਸਾਲ ਹੁਣ ਦੋ ਹਜ਼ਾਰ ਪੱਚੀ ਵਿੱਚ ਮੈਂ ਸ਼ੋਆਂ ਲਈ ਵੀ ਤਿਆਰ ਕਰ ਰਿਹਾ।
ਜੀ ਬਾਈ।
ਤੇ ਓਵਰਆਲ ਜੇ ਤੁਸੀਂ ਇਹ ਬੱਚੀ ਦੇਖੋ, ਇਹਦੀ ਸਕਿਨ ਕੁਆਲਿਟੀ ਦੇਖੋ, ਬਹੁਤ ਪਤਲੀ, ਬਹੁਤ ਫਾਈਨ ਸਕਿਨ ਕੁਆਲਿਟੀ ਹੈ ਜੀ।
ਹਾਂਜੀ। ਜੀ।
ਤੇ ਓਵਰਆਲ ਜਿਹੜਾ package as a package is very very beautiful.
ਬਿਲਕੁਲ ਜੀ।
ਹਾਂਜੀ।
ਵੀਰ ਜੀ ਦੇਖੋ, ਬੱਚੇ ਤਾਂ ਆਪਾਂ ਜਿਵੇਂ ਕਹਿੰਦੇ ਵੀ ਮਾਂ ਦਾ ਬਹੁਤ ਵੱਡਾ ਰੋਲ ਹੁੰਦਾ ਬਰੀਡਿੰਗ ਦੇ ਵਿੱਚ।
ਬਿਲਕੁਲ।
ਤੁਸੀਂ ਬਹੁਤ ਜ਼ਿਆਦਾ ਫੋਕਸ ਰੱਖਿਆ, ਤੁਹਾਡੇ ਕੋਲ ਬੱਚੇ ਵੀ ਬਹੁਤ, ਜਿਵੇਂ ਅਲਬਖਸ਼ ਦਾ ਬੱਚਾ ਤਿਆਰ ਹੋ ਰਿਹਾ, ਖੁਦਾ ਬਖਸ਼, ਆਉਣ ਵਾਲੇ ਟਾਈਮ ਤੁਹਾਡੇ ਕੋਲ ਹਰ ਇੱਕ ਤਰ੍ਹਾਂ ਦਾ ਘੋੜਾ ਵੀ ਹੋਣਾ ਤੇ ਹਰ ਇੱਕ ਤਰ੍ਹਾਂ ਦੀ ਘੋੜੀ ਵੀ ਹੈਗੀ ਆ ਤੁਹਾਡੇ ਕੋਲ।
ਹਾਂਜੀ ਹਾਂਜੀ।
ਪ੍ਰੋਡਕਸ਼ਨ ਬਹੁਤ ਚੰਗੀ ਹੋ ਰਹੀ ਹੈ ਜੀ।
Thank you ਜੀ।
ਤੇ ਉਮੀਦ ਕਰਦੇ ਹਾਂ ਵੀ ਇਹ ਵਛੇਰੀ ਵੀ ਹੈ ਜਿਹੜੀ, ਜਿਵੇਂ ਤੁਹਾਡਾ ਇੱਕ ਸੁਰਖਾਬ ਦਾ ਵਛੇਰਾ ਚੈਂਪੀਅਨ ਵੀ ਬਣਦਾ ਜੀ, ਉਹਦਾ ਨਾਮ ਕਰਮਦੇਵ ਜੀ।
ਹਾਂਜੀ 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 ਹਾਂਜੀ। ਕਰਮਦੇਵ।
ਤੇ ਕਾਫੀ ਬੱਚੇ ਤੁਹਾਡੇ ਕੋਲ ਸੁਰਖਾਬ ਦੇ ਮੈਂ ਦੇਖਿਆ ਜੀ ਬਹੁਤ ਚੰਗੇ ਚੰਗੇ, ਤੇ ਉਮੀਦ ਕਰਦੇ ਹਾਂ ਵੀ ਇਹ ਵੀ ਸ਼ੋਆਂ 'ਚ ਕੁਝ ਚੰਗਾ ਕਰੂ ਜੀ।
ਹਾਂਜੀ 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 ਹਾਂਜੀ। ਬਿਲਕੁਲ ਉਮੀਦ ਹੈ ਜੀ। ਤੇ ਇਸ ਲਈ ਜੀ ਇਹਦੀ ਹੁਣ ਆਲਰੇਡੀ ਤਿਆਰੀ ਸ਼ੁਰੂ ਕਰਤੀ ਹੈ ਤੇ ਕਹਿਣ ਨੂੰ ਤੇ ਸ਼ੋਜ਼ ਨੂੰ ਹੋਰ ਸੱਤ ਛੇ ਸੱਤ ਮਹੀਨੇ ਪਏ ਹੈ, ਬਟ ਛੇ ਸੱਤ ਮਹੀਨੇ ਇਸ ਤਰ੍ਹਾਂ ਲੰਘ ਜਾਣੇ ਜੀ।
ਹਾਂਜੀ। ਹਾਂਜੀ। ਬਿਲਕੁਲ ਜੀ।
ਤੇ ਸ਼- ਜਾਨਵਰ ਕਦੀ ਜੀ ਇੱਕ ਜਾਂ ਦੋ ਦਿਨ ਦੀ ਜਾਂ ਮਹੀਨੇ ਦੀ ਤਿਆਰੀ ਨਾਲ ਤਿਆਰ ਨਹੀਂ ਹੁੰਦਾ, ਉਹਦੇ ਲਈ ਜੀ ਪੂਰੇ ਸਾਲ ਦੀ ਮਿਹਨਤ ਲੱਗੀ ਹੁੰਦੀ ਹੈ।
ਬਿਲਕੁਲ ਜੀ। ਹੂੰ।
ਤੇ ਜਦ ਸ਼ੋਅ ਜਾਓ ਤੇ ਆਫ ਕੋਰਸ ਜੇ ਸਾਹਮਣਾ ਸਾਹਮਣੇ ਵਾਲਾ ਜੇ ਘੋੜਾ ਅ, ਜਾਨਵਰ ਤੁਹਾਡੇ ਜਾਨਵਰ ਤੋਂ ਬੈਟਰ ਹੈ ਤੇ ਆਫ ਕੋਰਸ ਮੈਂ ਬਹਿ ਕੇ ਖੁਦ ਕਲੈਪਿੰਗ ਕਰਨਾ।
ਹਾਂਜੀ। ਬਿਲਕੁਲ ਜੀ।
ਤੇ ਬਟ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਚੰਗੇ ਸਪੋਰਟਸਮੈਨ ਦੀ ਨਿਸ਼ਾਨੀ ਹੈ ਜੀ ਇਹ।
ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਇਹਨੂੰ ਬੱਚੇ ਨੂੰ ਆਪਣੀ ਐਬਿਲਿਟੀ ਦੇ ਹਿਸਾਬ ਨਾਲ ਪ੍ਰੋਪਰ ਤਿਆਰ ਕਰਾ ਕੇ ਇਹਨੂੰ ਬੈਸਟ ਪ੍ਰੈਜ਼ੈਂਟ ਕਰੀਏ ਜੋ ਇਹਦੀ ਜੋ ਇਹਦੀ ਕੈਪੇਬਿਲਿਟੀ ਹੈ।
ਬਿਲਕੁਲ ਵੀਰ ਜੀ। ਜੀ। ਐਕਚੁਅਲ 'ਚ ਹੈ।
ਬਿਲਕੁਲ ਬਿਲਕੁਲ।
ਹਾਂ ਬਿਲਕੁਲ ਜੀ ਬਿਲਕੁਲ। ਤੇ ਆਪਾਂ ਇੱਕ ਘੋੜੀ ਦੇਖਿਆ ਜੀ ਲਾਸਟ ਦੇ ਉੱਪਰ, ਬੜੀ ਚੰਗੀ ਹੈ ਜੀ, ਉਹ ਵੀ ਹਿਊਜ ਸਾਈਜ਼ ਦੀ ਹੈ ਤੇ ਕੰਨ ਕੁੰਨ ਬੜਾ ਚੰਗਾ ਜੀ।
ਹਾਂਜੀ ਹਾਂਜੀ ਹਾਂਜੀ।
ਉਹਦੀ ਕੀ ਡਿਟੇਲ ਹੈ ਜੀ ਘੋੜੀ ਦੀ?
ਬਿਲਕੁਲ ਬਿਲਕੁਲ। ਵੀਰ ਜੀ, ਇਹ ਮੇਰੇ ਫਾਰਮ ਦੀ ਜੀ ਵਨ ਆਫ the favourite ਹੈ ਜੀ। ਇਹਦਾ ਨਾਮ ਹੈ ਆਲਿਆ।
ਜੀ। ਆਲੀਆ ਜੀ।
ਤੇ ਆਲਿਆ ਜੀ ਇਸ ਸਾਇਰਡ ਬਾय ਸ਼ਾਨਦਾਰ।
ਜੀ।
ਤੇ ਇਹਦੀ ਜਿਹੜੀ ਡੈਮ ਹੈ ਜੀ, ਉਹ ਡੈਮ ਵੀ ਇਹਦੀ ਪੈਲਸ ਲਾਈਨ ਤੋਂ ਹੈ।
ਜੀ।
ਤੇ ਅਹ, ਬਹੁਤ ਵੱਡੇ ਸਾਈਜ਼ ਦੀ ਹੈ ਜੀ।
ਹਾਂਜੀ।
ਤੇ ਇਹ ਵੀ ਜੀ ਮਲਟੀ ਸ਼ੋ ਵਿਨਰ ਘੋੜੀ ਹੈ ਜੀ।
ਜੀ।
ਤੇ ਇਹਦੀ ਹਾਈਟ ਹੈ ਜੀ ਅਬਾਊਟ ਪੈਂਹਠ ਸਾਢੇ ਪੈਂਹਠ ਇੰਚ ਔਨ ਵਾਟਰ ਸਕੇਲ।
ਠੀਕ ਹੈ ਵੀਰ ਜੀ।
ਤੇ
ਤੇ ਕਿੰਨੇ ਕੁ ਟਾਈਮ ਤੋਂ ਵੀਰ ਜੀ ਆਪਣੇ ਕੋਲ ਘੋੜੀ ਆਪਣੇ ਫਾਰਮ ਤੇ?
ਵੀਰ ਜੀ, ਮੈਨੂੰ ਇਹਨੂੰ ਲਿੱਤੇ ਅਬਾਊਟ ਤਿੰਨ ਸਾਲ ਹੋ ਗਏ ਹੈ।
ਆਪਣੇ ਕੋਲ ਕਿੰਨੇ ਬੱਚੇ ਦਿੱਤੇ ਵੀਰ ਜੀ ਇਹਨੇ?
ਵੀਰ ਜੀ, ਇਹਨੇ ਪਹਿਲਾਂ ਮੇਰੇ ਕੋਲ ਸੁਆ ਦਿੱਤੀ ਜੀ, ਇੱਕ ਫਿੱਲੀ ਦਿੱਤੀ ਸੀ ਦੇਵਰਾਜ ਰਨੀਆ ਤੋਂ।
ਜੀ। ਜੀ।
ਤੇ ਹੁਣ ਕਰੰਟਲੀ ਇਹ ਪ੍ਰੈਗਨੈਂਟ ਹੈ ਜੀ ਸਟੈਲੀਅਨ ਰਾਜ ਸਰੂਪ ਨਾਲ, ਸੁਲਤਾਨ ਦਾ ਬੱਚਾ ਜਿਹੜਾ ਉਦੈਪੁਰ ਪੈਲੇਸ ਲਾਈਨ ਵਿੱਚ ਹੈ।
ਸੁਲਤਾਨ ਦਾ ਬੱਚਾ ਜੀ। ਠੀਕ ਹੈ ਵੀਰ ਜੀ।
ਉਦੈਪੁਰ ਪੈਲੇਸ ਵਿੱਚ ਹੈ ਜਿਹੜਾ, ਉਹ ਤੋਂ ਕਰੰਟਲੀ ਪ੍ਰੈਗਨੈਂਟ ਹੈ ਜੀ।
ਜੀ। ਠੀਕ ਹੈ। ਇਹ ਵੀ ਇੱਕ ਟੌਪ ਪ੍ਰੋਡਿਊਸਰ ਘੋੜੀ ਹੈ।
ਹਾਂਜੀ
ਤੁਸੀਂ ਇਹਦੀ ਬੱਚੀ ਬਾਰੇ ਵੀ ਦੱਸਿਆ ਸੀ ਮੈਨੂੰ ਤੇ ਵੀ ਬਹੁਤ ਚੰਗੀ ਬੱਚੀ ਸੀ।
ਹਾਂਜੀ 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 ਬਹੁਤ ਚੰਗੀ ਬੱਚੀ ਸੀ, ਹਾਂ ਹਾਂ
ਬਿਲਕੁਲ ਜੀ। ਵੀਰ ਜੀ, ਇੱਕ ਮੈਂ ਚੀਜ਼ ਪੁੱਛਣੀ ਚਾਹੂੰਗਾ, ਜਿਵੇਂ ਤੁਹਾਡੇ ਕੋਲ ਬੜੀਆਂ ਚੰਗੀਆਂ ਘੋੜੀਆਂ ਨੇ, ਪਤਾ ਹੀ ਆ ਵੀ ਚੰਗਾ ਘੋੜਾ ਤੇ ਚੰਗੀ ਘੋੜੀ ਨੇ ਤਕਰੀਬਨ ਪ੍ਰੋਬੇਬਿਲਿਟੀ ਬਹੁਤ ਜ਼ਿਆਦਾ ਹੁੰਦੀ ਹੈ ਵੀ ਚੰਗਾ ਬੱਚਾ ਦੇਣਾ ਹੀ ਦੇਣਾ।
ਬਿਲਕੁਲ।
ਠੀਕ ਹੈ ਜੀ। ਤੇ ਵੀਰ ਜੀ, ਜਿਵੇਂ ਬਰੀਡਿੰਗ ਕਰਦੇ ਹੋ, ਹੁਣ ਅਕਸਰ ਬੜੇ ਸੱਜਣਾਂ ਨੂੰ ਹੁੰਦਾ ਯਾਰ ਵੀ ਹੁਣ ਵੀਡੀਓ ਦੇ ਵਿੱਚ ਵੀ ਦੇਖ ਰਿਹਾ ਹਾਂ ਗੁਪਤਾ ਜੀ ਕੋਲ ਬੜੇ ਚੰਗੇ ਜਾਨਵਰ ਆ, ਤੇ ਸੇਲ ਪਰਚੇਜ ਦਾ ਫਿਰ ਕਿਵੇਂ ਰਹਿੰਦਾ ਵੀਰ ਜੀ? ਸੇਲ ਪਰਚੇਜ ਕਈ ਵਾਰ ਆਪਾਂ ਜਿਵੇਂ ਬੱਚਾ ਮੰਗੇ ਜਾਂ ਕੋਈ ਘੋੜੀ ਕਿਵੇਂ ਕਰਦਾ ਨੇ ਆਪਾਂ ਜੀ?
ਨਹੀਂ ਵੀਰ ਜੀ, ਬਿਲਕੁਲ, ਅ, ਹੁਣ ਫਾਰਮ ਤੇ ਆਉਂਦੇ ਆ ਭਰਾ ਕਾਫੀ, ਤੇ ਆ ਕੇ ਮਤਲਬ ਇਹ ਨਹੀਂ ਕਿ ਕੋਈ ਸਟ੍ਰਿਕਟ ਇਹੋ ਜਿਹਾ ਨਹੀਂ ਕਿ ਮੈਂ ਨਹੀਂ ਦੇਣੇ, ਤੇ ਆਉਂਦੇ ਆ ਕੇ ਮੈਂ ਦਿੰਦਾ ਵੀ ਹਾਂ।
ਹਾਂਜੀ। ਜੀ। ਜੀ।
ਤੇ after all rotation is important.
ਬਿਲਕੁਲ ਜੀ।
ਤੇ ਹੁਣ ਅ, ਮੇਰੇ ਅਬਾਊਟ ਤੀਹ ਘੋੜੀਆਂ ਥਾਨ ਦੇਣ ਵਾਲੀਆਂ, ਤੇ ਆਫ ਕੋਰਸ ਜੇ ਕੋਈ ਆਉਂਦਾ ਹੈ ਭਰਾ, ਉਹਨਾਂ ਨੂੰ ਕੋਈ ਚੀਜ਼ ਚੰਗੀ ਲੱਗਦੀ ਹੈ ਤੇ ਬਹਿ ਕੇ ਗੱਲ, ਜ- ਜਿਹੜੀ ਦੇਣ ਵਾਲੀ ਚੀਜ਼ ਹੋਏਗੀ ਉਹ ਬਹਿ ਕੇ ਗੱਲ ਹੋ ਸਕਦੀ ਹੈ ਤੇ ਦੇ ਸਕਦੇ ਹਾਂ।
ਜੀ। ਹਾਂਜੀ। ਹਾਂਜੀ ਹਾਂਜੀ। ਬਿਲਕੁਲ ਵੀਰ ਜੀ। ਹਾਂ ਵੀਰ ਜੀ, ਜਿਵੇਂ ਦਾ ਜਾਨਵਰ ਹੁੰਦਾ ਉਵੇਂ ਦੀ ਗੱਲਬਾਤ ਹੁੰਦੀ ਹੈ, ਕਿਉਂਕਿ ਕਈ ਵਾਰ ਤੁਹਾਡੇ ਜਿਹੜੀ ਜਬ ਤੋਂ ਸਭ ਤੋਂ ਫੇਵਰੇਟ ਘੋੜੀ ਵਛੇਰੀ ਅਗਲਾ ਉਹ ਤੇ ਹੱਥ ਰੱਖ ਲੈਂਦਾ, ਫਿਰ ਉਹ ਉਹੋ ਜਿਹੀ ਗੱਲ ਹੁੰਦੀ ਵੀਰ ਜੀ।
ਹਾਂਜੀ, ਬਿਲਕੁਲ, ਹਾਂ, ਬਿਲਕੁਲ ਬਿਲਕੁਲ। ਜਿਵੇਂ ਵੀਰ ਜੀ, ਮੈਂ ਪਹਿਲੇ ਵੀ ਇੱਕ ਇੰਟਰਵਿਊ 'ਚ ਕਿਹਾ ਸੀ ਕਿ ਦੇਖੋ, ਹੁਣ ਤੁਸੀਂ ਕਿਸੇ ਦੇ ਫਾਰਮ ਤੇ ਜਾਂਦੇ ਹੋ ਤੇ ਜਾ ਕੇ ਚੰਗੀ ਚੀਜ਼ ਮੰਗਦੇ ਹੋ, ਚੰਗੀ ਚੀਜ਼ ਕਦੀ ਸਸਤੀ ਨਹੀਂ ਮਿਲਦੀ।
ਹੂੰ। ਹੂੰ। ਬਿਲਕੁਲ ਜੀ।
ਪਹਿਲੀ ਗੱਲ ਤੇ ਜੀ ਚੰਗੀ ਚੀਜ਼ ਕੋਈ ਦਿੰਦਾ ਨਹੀਂ,
ਹਾਂ, ਕੁਆਲਿਟੀ ਪੇ ਕਰਨੀ ਪੈਣੀ ਹੈ ਜੀ ਆਪਾਂ ਨੂੰ।
ਤੇ ਜੇ ਚੰਗੀ ਚੀਜ਼ ਚਾਹੀਦੀ ਹੈ ਤੇ ਉਹਦੇ ਅਕੋਰਡਿੰਗਲੀ ਪ੍ਰਾਈਸ ਹੁੰਦਾ ਹੈ।
ਹੂੰ।
ਤੇ ਤੁਸੀਂ ਕਿਸੇ ਦੇ ਫਾਰਮ ਤੇ ਜਾਓ ਜੀ, ਜੋ ਚੀਜ਼ ਉਹਨੇ ਕੱਢਣੀ ਆ ਉਹ ਤੇ ਕਹਿੰਦਾ ਜੀ ਕਿਸੇ ਰੇਟ ਤੇ ਵੀ ਲੈ ਜਾਓ।
ਹਾਂ।
ਹਾਂਜੀ, ਤੇ ਮੈਂ ਇਸ ਤੇ ਠੀਕ ਹੈ ਵੀਰ ਜੀ, ਮਤਲਬ ਤੇ ਡਿਪੈਂਡਸ ਕਿ ਇਹ ਨਹੀਂ ਸਾਡਾ ਕੋਈ ਸਟ੍ਰਿਕਟ ਕ੍ਰਾਈਟੇਰੀਆ ਨਹੀਂ ਕਿ ਜੀ ਆਪਾਂ ਇੰਨੇ ਰੇਟ 'ਚ ਹੀ ਦੇਣੀ ਹੈ। ਜੇ ਕੋਈ ਭਰਾ ਆਉਂਦਾ ਹੈ ਤੇ ਉਹਦੀ ਡੀਲਿੰਗ ਚੰਗੀ ਹੈ ਤੇ ਦੇਣ ਵਾਲੀ ਹੈ ਤੇ ਦੇ ਵੀ ਦੇਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਵੀਰ ਜੀ। ਹੂੰ। ਜੀ। ਹਾਂਜੀ, ਸੋ ਠੀਕ ਹੈ ਵੀਰ ਜੀ।
ਹਾਂਜੀ
ਤੇ ਇੱਕ ਮੇਰੇ ਜ਼ਿਹਨ ਦੇ ਵਿੱਚ ਪਹਿਲਾਂ ਇਹ ਸਵਾਲ ਸੀ ਵੀਰ ਜੀ, ਤੁਹਾਨੂੰ ਤਕਰੀਬਨ ਚਾਰ ਤੋਂ ਪੰਜ ਸਾਲ ਹੋਇਆ ਘੋੜਿਆਂ ਦੇ ਸ਼ੌਕ ਦੇ ਵਿੱਚ ਆਇਆ।
ਹਾਂਜੀ ਹਾਂਜੀ ਹਾਂਜੀ
ਮੇਰੇ ਕੋਲ ਦਸ ਐਨੀਮਲ ਨੇ ਤੇ ਮੈਂ ਕਨਫਿਊਜ਼ ਹੋ ਜਾਣਾ ਕਈ ਵਾਰੀ, ਤੇ ਵੀ ਮੈਨੂੰ ਇਹ ਸੀ ਵੀ ਵੀਰ ਜੀ ਤਕਰੀਬਨ ਮਹੀਨੇ 'ਚ ਤੁਹਾਡਾ ਇੱਕ ਹੀ ਚੱਕਰ ਲੱਗਦਾ,
ਹਾਂਜੀ
ਤੁਸੀਂ ਅੰਮ੍ਰਿਤਸਰ ਸਾਹਿਬ ਮਹੀਨੇ 'ਚ ਇੱਕ ਜਾਂ ਹੱਦ ਦੋ ਵਾਰੀ ਤੁਸੀਂ ਜਾਂਦੇ ਹੋ, ਕਿ ਤੁਸੀਂ ਮੈਨੇਜ ਅੱਸੀ ਐਨੀਮਲ ਨੂੰ ਕਿਵੇਂ ਕਰਦੇ ਹੋ?
ਬਿਲਕੁਲ। ਬਿਲਕੁਲ।
ਕਿਉਂਕਿ ਆਪਣਾ ਸ਼ੌਕ ਆ ਹਨਾ, ਵੀ ਸ਼ੌਕ ਤਾਂ ਹੀ ਪੁੱਗਦਾ ਜੇ ਆਪਣਾ ਪੂਰਾ ਆਪਣੀ ਦੇਖ ਰੇਖ ਦੇ ਵਿੱਚ ਹੋਊਗਾ ਜੀ।
ਹੂੰ ਹੂੰ ਬਿਲਕੁਲ।
ਤੇ ਅੱਜ ਜਿਹੜਾ ਮੈਂ ਤੁਹਾਡੇ ਕੋਲ ਇੱਕ ਸੌਫਟਵੇਅਰ ਦੇਖਿਆ ਤੇ ਮੈਨੂੰ ਬੜੀ ਖੁਸ਼ੀ ਹੋਈ ਉਸ ਸੌਫਟਵੇਅਰ, ਕਿਉਂਕਿ ਮੈਨੂੰ ਇਹ ਲੱਗਦਾ ਵੀ ਆਉਣ ਵਾਲੇ ਟਾਈਮ ਦਾ ਫਿਊਚਰ ਹੈ ਜੀ ਉਹ ਸੌਫਟਵੇਅਰ ਜੀ।
Thank you ਜੀ, thank you. ਹਾਂ
ਤੇ ਉਹ ਕਿਵੇਂ ਵੀਰ ਜੀ ਆਈਡੀਆ ਹੈ ਤੇ ਕਿਵੇਂ ਆਪਾਂ ਨੇ ਉਹ ਕ੍ਰੀਏਟ ਕੀਤਾ ਜੀ?
ਵੀਰ ਜੀ, ਇਹ ਆਈਡੀਆ ਆਇਆ ਜੀ ਜਿਵੇਂ ਮੇਰੀ ਕੰਪਨੀ ਹੈ ਗਲੋਬਲ ਓਪਰਚੁਨਿਟੀਜ਼, ਇਹਦੇ ਜੀ ਪੂਰੇ ਇੰਡੀਆ ਆਫਿਸ ਹੈਗੇ ਆ।
ਹਾਂਜੀ। ਜੀ।
ਤੇ ਮੈਂ ਹਰ ਆਫਿਸ ਤੇ ਖੁਦ ਤੇ ਬਹਿ ਨਹੀਂ ਸਕਦਾ।
ਜੀ।
ਤੇ ਬਟ ਮੈਨੂੰ ਹਰ ਆਫਿਸ ਦੀ ਰਿਪੋਰਟਿੰਗ ਵੀ ਚਾਹੀਦੀ ਹੈ ਕਿ ਕਿਸ ਆਫਿਸ 'ਚ ਕੀ ਹੋ ਰਿਹਾ ਹੈ।
ਹੂੰ।
ਸਿਮਿਲਰਲੀ ਜੀ ਮੈਂ ਅੰਮ੍ਰਿਤਸਰ ਫੁੱਲ ਟਾਈਮ ਰਹਿ ਵੀ ਨਹੀਂ ਸਕਦਾ।
ਜੀ।
But at the same time ਮੈਨੂੰ ਇਹ ਵੀ ਮੈਂ ਹੋਣਾ ਚਾਹੀਦਾ, ਪਤਾ ਹੋਣਾ ਚਾਹੀਦਾ ਕਿ ਮੇਰੇ ਕਿਹੜੇ ਐਨੀਮਲ ਨੂੰ ਕਿਸ ਤਰ੍ਹਾਂ ਦਾ ਅਪਬ੍ਰਿੰਗਿੰਗ ਕਰ ਕਰ ਰਹੇ ਹੈ।
ਕਿਸ ਜੀ।
ਤੇ ਇਸ ਲਈ ਜੀ ਫਿਰ ਮੈਂ ਸੌਫਟਵੇਅਰ ਆਪਣਾ ਇਨ ਹਾਊਸ ਆਪਣੀ ਕੰਪਨੀ 'ਚ ਡਿਵੈਲਪ ਕਰਵਾਇਆ ਹੈ।
ਜੀ।
ਤੇ ਜਿਹਦੇ ਵਿੱਚ ਅ, ਮੇਰੇ ਹਰ ਜਾਨਵਰ ਦਾ ਇੰਡੀਵਿਜੂਅਲ ਰਿਕਾਰਡ ਆਉਂਦਾ ਜੀ ਡੇਲੀ ਬੇਸਿਸ ਤੇ, ਤੇ ਉਹਦੀ ਕਿੰਨੇ ਕਿਸ ਤਰ੍ਹਾਂ ਦੀ ਉਹਦੀ ਗਰੂਮਿੰਗ ਹੋਈ ਹੈ, ਕਿੰਨੇ ਕੀਤੀ ਹੈ, ਕਿੰਨੇ ਮਿੰਟ ਕੀਤੀ ਹੈ,
ਜੀ। ਬਿਲਕੁਲ ਜੀ। ਜੀ। ਜੀ।
ਐਕਸਰਸਾਈਜ਼ ਕਿੰਨੀ ਦੇਰ ਹੋਈ ਹੈ ਤੇ ਕਿੰਨੇ ਕੀਤੀ ਹੈ, ਜਿਹੜੀ ਨਿਊਟ੍ਰੀਸ਼ਨ ਹੈ ਉਹ ਕੀ ਪਾਇਆ ਹੈ।
ਜੀ। ਹੂੰ। ਜੀ।
ਦੇਖੋ ਜੀ, ਹਰ ਬੰਦੇ ਦਾ ਜਿਹੜੀ ਨਿਊਟ੍ਰੀਸ਼ਨਲ ਰਿਕੁਆਇਰਮੈਂਟ ਹੈ ਉਹ ਵੱਖਰੀ ਹੁੰਦੀ ਹੈ, depending on the body weight.
ਹਾਂਜੀ। ਜੀ।
For example, ਤੁਹਾਡੀ ਵੱਖਰੀ ਹੋ ਸਕਦੀ ਹੈ, ਮੇਰੀ ਵੱਖਰੀ ਹੋ ਸਕਦੀ ਹੈ।
ਬਿਲਕੁਲ ਜੀ।
ਇਸ ਤਰ੍ਹਾਂ ਜੀ ਹਰ ਘੋੜੇ ਦੀ ਵੱਖਰੀ ਵੱਖਰੀ ਰਿਕੁਆਇਰਮੈਂਟ ਹੁੰਦੀ ਹੈ।
ਜੀ।
ਤੇ ਕੀ ਉਹਨਾਂ ਨੂੰ ਅੱਜ ਸਪਲੀਮੈਂਟ ਜਾਂ ਕੀ ਉਹਨਾਂ ਨੂੰ ਪਾਇਆ ਹੈ, ਕਿਸ ਕੁਆਂਟੀਟੀ 'ਚ ਪਾਇਆ ਹੈ, ਤੇ ਜੇ ਕੋਈ ਮੈਡੀਕਲ ਟ੍ਰੀਟਮੈਂਟ ਹੋਇਆ ਤੇ ਕਿਹੜੀ ਮੈਡੀਕਲ ਟ੍ਰੀਟਮੈਂਟ ਹੋਈ ਹੈ, ਕਿਹੜਾ ਇੰਜੈਕਸ਼ਨ ਲੱਗਾ ਹੈ, ਕਿੰਨੇ ਲਾਇਆ ਹੈ, ਕਿੰਨੇ ਐਮਐਲ ਦਾ ਲੱਗਾ ਹੈ।
ਜੀ। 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 ਜੀ।
ਤੇ ਐਵਰੀ ਸਿੰਗਲ ਥਿੰਗ, ਹਰ ਚੀਜ਼ ਜਿਹੜੇ ਮੇਰੇ ਜਾਨਵਰ ਬਾਰੇ ਰੋਜ਼ ਐਡਮਿਨਿਸਟਰ ਹੁੰਦੀ ਹੈ, ਉਹ ਸੌਫਟਵੇਅਰ ਚੜ੍ਹਦੀ ਹੈ।
ਹੂੰ। ਜੀ।
ਤੇ ਇੱਥੇ ਹੈੱਡ ਆਫਿਸ ਬਹਿ ਕੇ ਮੈਂ ਉਹਨੂੰ ਰੋਜ਼ ਮੋਨੀਟਰ ਕਰਨਾ ਜੀ।
ਜੀ। ਜੀ।
ਤੇ ਉਹਦੇ ਨਾਲ ਕੀ ਹੁੰਦਾ ਜੀ, ਇੱਕ ਤੇ ਮੈਨੂੰ ਇਹ ਪਤਾ ਹੁੰਦਾ ਕਿ ਮੇਰੇ ਜ- ਜਿਹੜੇ ਹਾਰਸਿਸ ਹੈ ਉਹ ਪ੍ਰੋਪਰਲੀ ਉਹਨਾਂ ਦੀ ਅਪਬ੍ਰਿੰਗਿੰਗ ਪ੍ਰੋਪਰ ਹੋ ਰਹੀ ਹੈ।
ਹੂੰ। ਜੀ।
ਸੈਕੰਡਲੀ ਜੀ ਜਿਹੜੇ ਅਹ, ਉੱਥੇ ਮੁੰਡੇ ਵੀ ਹੈ, ਉਹਨਾਂ ਤੇ ਵੀ ਮਾੜਾ ਜਿਹਾ ਪ੍ਰੈਸ਼ਰ ਰਹਿੰਦਾ ਹੈ ਕਿ ਜੀ ਹੈੱਡ ਆਫਿਸ ਵਿੱਚ ਸਾਰੀ ਚੀਜ਼ ਮੋਨੀਟਰ ਹੋ ਰਹੀ ਹੈ।
ਹਾਂਜੀ। ਵੀ ਅਸੀਂ ਅਪਡੇਟ ਦੇਣੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਹਾਂ ਬਿਲਕੁਲ, ਕਿਉਂਕਿ ਅੱਸੀ ਜਾਨਵਰ ਨੇ ਵੀਰ ਜੀ, ਕਿਸ ਦੀ ਡੀਵਾਰਮਿੰਗ ਹੋਊਗੀ, ਕਿਸ ਦੀ ਨਹੀਂ ਹੋਈ, ਕਿਹੜੀ ਘੋੜੀ ਨੂੰ ਅੱਜ ਜੰਪ ਦੇਣਾ ਤੇ ਕਿਸ ਡੇਟ ਨੂੰ ਆ ਜਿਹੜੀ ਇਹ ਚੈੱਕ ਪਾਸ ਹੋਣੀ ਆ, ਵੀ ਉਹ ਨੋਟੀਫਿਕੇਸ਼ਨ ਆਟੋਮੈਟਿਕਲੀ ਆ ਜਾਂਦਾ ਤੁਹਾਡੇ ਕੋਲ ਜੀ।
ਬਿਲਕੁਲ। ਬਿਲਕੁਲ। ਆਣੀ ਆਣੀ ਹੈ, ਬਿਲਕੁਲ ਜੀ।
ਇਹ ਬਹੁਤ ਚੰਗੀ ਗੱਲ ਆ ਤੇ ਮੈਨੂੰ ਸੋਚ ਕੇ ਚੰਗਾ ਲੱਗਿਆ। ਮੈਂ ਮੈਨੂੰ ਇਹ ਲੱਗਦਾ ਵੀ ਦੋਸਤ ਤੁਹਾਡੇ ਤੋਂ ਇਹ ਚੀਜ਼ ਦੀ ਮੰਗ ਜ਼ਰੂਰ ਕਰਨਗੇ, ਕਿਉਂਕਿ ਹਰ ਇੱਕ ਬੰਦੇ ਨੂੰ ਮੈਂ ਦੱਸਿਆ ਮੇਰੇ ਕੋਲ ਦਸ ਐਨੀਮਲ ਨੇ, ਕਈ ਵਾਰ ਮੈਂ ਕਨਫਿਊਜ਼ ਹੋ ਜਾਣਾ ਵੀ ਮੈਂ ਇਹਦੀ ਡੀਵਾਰਮਿੰਗ ਕਿਹੜੇ ਸਾਲਟ ਨਾਲ ਕੀਤੀ ਸੀ ਤੇ ਮੈਂ ਕੀ ਦਿੱਤਾ ਸੀ ਇਹਨੂੰ, ਤੇ ਇਹ ਚੀਜ਼ਾਂ ਬਹੁਤ ਜ਼ਿਆਦਾ ਈਜ਼ੀਲੀ ਮੈਨੇਜ ਹੋ ਜਾਂਦੀਆਂ ਨੇ ਜਦੋਂ ਟੈਕਨੋਲੋਜੀ ਆਪਣੇ ਕੋਲ ਹੈ ਤਾਂ ਉਹਦਾ ਸਹਾਰਾ ਲੈਣਾ ਬਹੁਤ ਚੰਗੀ ਗੱਲ ਹੈ ਜੀ।
ਨਹੀਂ ਨਹੀਂ, ਜ਼ਰੂਰ ਜੀ। ਹਾਂਜੀ ਹਾਂਜੀ ਬਿਲਕੁਲ। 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 ਬਿਲਕੁਲ ਜੀ, ਬਿਲਕੁਲ।
ਤੇ ਵੀਰ ਜੀ, ਜਿੰਨਾ ਸ਼ੌਕ ਤੁਹਾਨੂੰ ਘੋੜਿਆਂ ਦਾ ਉਨਾ ਹੀ ਡੌਗਸ ਦਾ ਹੀ। ਤੇ ਆਪਾਂ ਇੱਕ ਵੀਡੀਓ 'ਚ ਤੁਹਾਡਾ ਡੌਗ ਵੀ ਦਿਖਾਇਆ ਸੀਗਾ, ਮੈਂ ਕਿਹਾ ਸੀ ਵੀ ਸ਼ੇਰ ਵਰਗਾ ਡੌਗ ਆ ਤੁਹਾਡੇ ਕੋਲ ਰੱਖਿਆ ਹੋਇਆ, ਤੇ ਬਹੁਤ ਪਿਆਰੇ ਪਪੀਜ਼ ਵੀ ਮੈਂ ਦੇਖਿਆ, ਤੇ ਬਹੁਤ ਸਾਰੀਆਂ ਬਰੀਡਸ ਤੁਸੀਂ ਨੇ ਰੱਖੀਆਂ ਹੋਈਆਂ ਨੇ ਵੀਰ ਜੀ।
ਹਾਂ ਹਾਂ ਹਾਂ। ਹਾਂਜੀ। ਸ਼ੇਰ ਵਰਗਾ। ਹਾਂਜੀ ਹਾਂਜੀ। ਹਾਂ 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 ਹਾਂ। ਹਾਂਜੀ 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 ਹਾਂਜੀ।
ਤੇ ਕਿਹੜੀ ਕਿਹੜੀ ਬਰੀਡਸ ਦੇ ਆਪਣੇ ਕੋਲ ਪਪੀਜ਼ ਨੇ ਵੀਰੇ ਹੁਣ?
ਮੇਰੇ ਕੋਲ ਜੀ ਵੈਸੇ ਤੇ ਜਿਹੜੇ ਮੇਰੇ ਕੋਲ ਡੌਗ ਬਰੀਡਸ ਹੈ ਉਹ ਹੈਗੀ ਜਰਮਨ ਸ਼ੈਫਰਡ, ਕੇਨ ਕੋਰਸੋ, ਓਲਡ ਇੰਗਲਿਸ਼ ਮਾਸਟਿਫ, ਕੇਨ ਕੋਰਸ, ਕੋਕੇਸ਼ੀਅਨ ਸ਼ੈਫਰਡ ਤੇ ਸ਼ਿਟਸੂ।
ਜੀ। ਹੂੰ। ਜੀ। ਜੀ।
ਤੇ ਕਰੰਟਲੀ ਜੀ ਮੇਰੇ ਕੋਲ ਜਿਹੜੇ ਪਪੀਜ਼ ਹੈ ਉਹ ਹੈਗੇ ਜਰਮਨ ਸ਼ੈਫਰਡ ਦੇ, ਤੇ ਉਹਦੇ ਜਿਹੜੇ ਪੇਰੈਂਟਸ ਹੈ ਦੋਨੋਂ, ਉਹ ਦੋਨੋਂ ਇੰਪੋਰਟ ਬਾਹਰੋਂ ਜਰਮਨੀ ਤੋਂ ਇੰਪੋਰਟ ਹੋਏ ਹੈ ਤੇ ਟੌਪ ਬਲੱਡ ਲਾਈਨ ਦੇ ਹੈ ਤੇ ਚੈਂਪੀਅਨ ਬਰੀਡ ਹੈ।
ਜੀ। ਜੀ। ਜੀ।
ਤੇ ਜਿਹੜੇ ਓਲਡ ਇੰਗਲਿਸ਼ ਮੈਸਟਿਫ ਹੈ ਮੇਰੇ, ਉਹ ਵੀ ਮੇਰੇ ਕੋਲ ਪਪੀਜ਼ ਹੈ ਜੀ।
ਹਾਂਜੀ।
ਤੇ ਅ, ਇੱਕ ਫੀਮੇਲ ਰਹਿ ਗਈ ਹੈ ਮੇਰੇ ਕੋਲ, ਤੇ ਉਹ ਵੀ ਮੈਂ ਹੰਗਰੀ ਤੋਂ ਇੰਪੋਰਟ ਕਰਾਈ ਹੈ।
ਜੀ। ਜੀ।
ਤੇ ਮੇਰੇ ਕੋਲ ਸ਼ਿਟਜ਼ੂ ਦੇ ਹੈ ਜੀ, ਮੇਰੇ ਸ਼ਿਟਜ਼ੂ ਵੀ ਬਾਹਰੋਂ ਆਏ ਹੈ ਤੇ ਸ਼ਿਟਜ਼ੂ ਦੇ ਪਪੀਜ਼ ਹੈ।
ਹੂੰ।
ਤੇ ਮੇਰੇ ਕੋਲ ਇੱਕ ਪਪੀ ਹੈ ਜੀ ਕੋਕੇਸ਼ੀਅਨ ਸ਼ੈਫਰਡ ਦਾ ਮੇਲ ਪਪੀ।
ਜੀ, ਠੀਕ ਹੈ ਵੀਰ ਜੀ। ਵੀਰ ਜੀ, ਜਿਵੇਂ ਘੋੜਿਆਂ ਦੇ ਵੀ ਬੜੇ ਸ਼ੌਕੀਨ ਨੇ, ਡੌਗਸ ਦੇ ਬੜੇ ਸ਼ੌਕੀਨ ਨੇ, ਜਿਵੇਂ ਤੁਹਾਡੇ ਕੋਲ ਪਪੀਜ਼ ਬਹੁਤ ਚੰਗੇ ਨੇ ਤੇ ਆਲਾ ਕੁਆਲਿਟੀ ਦੇ ਨੇ।
ਹਾਂਜੀ, ਹਾਂਜੀ। ਹਾਂਜੀ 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 ਹਾਂਜੀ। Thank you ਜੀ।
ਹੁਣ ਤੁਸੀਂ ਘੋੜਿਆਂ 'ਚ ਵੀ ਕੁਆਲਿਟੀ ਤੇ ਕੰਮ ਕਰ ਰਹੇ ਹੋ ਤੇ ਡੌਗਸ ਦੇ ਵਿੱਚ ਤਾਂ ਤੁਸੀਂ ਘੋੜਿਆਂ ਤੋਂ ਵੀ ਪੁਰਾਣੇ ਹੋ ਜੀ।
ਹੂੰ ਹੂੰ ਹੂੰ।
ਜੇ ਮੈਂ ਦੇਖਾਂ ਟਰੋਫੀਜ਼ ਚਾਰੇ ਪਾਸੇ ਤਾਂ ਫਾਰਮ ਦੇ ਵਿੱਚ ਭਰੀਆਂ ਪਈਆਂ ਨੇ।
ਹਾਂਜੀ ਹਾਂਜੀ।
ਕਈ ਵਾਰ ਸ਼ੌਕੀਨ ਬੰਦਾ ਹੁੰਦਾ ਤੁਹਾਡੇ ਨਾਲ ਵੀਰ ਜੀ ਕੰਟੈਕਟ ਕਰ ਸਕਦਾ, ਕਿਸੇ ਨੇ ਪੱਪੀ ਲੈਣਾ ਹੋਵੇ ਜੀ?
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ। ਜੇ ਉਹਨਾਂ ਕੋਲ ਪ੍ਰੋਪਰ ਫੈਸਿਲਿਟੀ ਹੈ ਤੇ ਜੇ ਮੈਨੂੰ ਅਹ, ਜੇ ਮੈਂ ਕਨਵਿੰਸਡ ਹਾਂ ਕਿ ਜੀ ਉਹ ਮੇਰੇ ਪਪੀ ਦਾ ਚੰਗਾ ਖਿਆਲ ਰੱਖੇਗਾ, ਚੰਗੀ ਅਪਬ੍ਰਿੰਗਿੰਗ ਦੇਗਾ, ਤੇ ਆਫ ਕੋਰਸ, ਬਿਲਕੁਲ।
ਹੂੰ। ਜੀ। ਜੀ। ਵੀ ਦੋਸਤੋ, ਇਹ ਚੀਜ਼ ਜ਼ਰੂਰ ਨੋਟ ਕਰ ਲਿਓ, ਕਿਉਂਕਿ ਜਦੋਂ ਤੁਸੀਂ ਵੀਰ ਜੀ ਦੇ ਫਾਰਮ ਤੇ ਜਾਓਗੇ ਨਾ, ਭਾਵੇਂ ਤੁਸੀਂ ਡੌਗਸ ਦੇਖੋ ਭਾਵੇਂ ਘੋੜੇ ਦੇਖੋ, ਤਾਂ ਤੁਹਾਨੂੰ ਅਲੱਗ ਹੀ ਨਜ਼ਾਰਾ ਤੇ ਕੁਆਲਿਟੀ ਦੇਖਣ ਨੂੰ ਮਿਲੂਗੀ। ਦਿਲ ਲੱਗਦਾ ਵੀਰ ਜੀ ਤੁਹਾਡੇ ਫਾਰਮ ਤੇ ਜਾ ਕੇ।
Thank you ਜੀ, thank you, thank you.
ਤੇ ਚੰਗਾ ਲੱਗਿਆ ਵੀਰ ਜੀ, ਤੇ ਆਪਾਂ ਨੇ ਆਪਣੇ ਘੋੜੇ ਵੀ ਦਿਖਾਏ ਫਾਰਮ ਦੇ ਤੇ ਥੋੜੀ ਜਿਹੀ ਡੌਗਸ ਬਾਰੇ ਵੀ ਕੀਤੀ ਗੱਲਬਾਤ।
ਹਾਂਜੀ,
ਤੇ ਸਭ ਤੋਂ ਚੰਗੀ ਗੱਲ ਜਿਹੜੀ ਮੈਨੂੰ ਸੌਫਟਵੇਅਰ ਬਾਰੇ ਕੁਝ ਨਵਾਂ ਸਿੱਖਣ ਨੂੰ ਮਿਲਿਆ, ਮੈਨੂੰ ਬੜੀ ਖੁਸ਼ੀ ਹੋਈ ਹੈ ਵੀਰ ਜੀ।
Thank you ਜੀ, thank you.
ਤੁਸੀਂ ਨਵਾਂ ਕੀਤਾ ਜੀ ਕੁਝ।
ਨਹੀਂ ਨਹੀਂ, ਬਿਲਕੁਲ ਜੀ, ਇਹ ਇੰਪੋਰਟੈਂਟ ਹੈ। ਮੇਰੀ ਮੈਂਟਲ ਪੀਸ ਲਈ ਜ਼ਿਆਦਾ ਇੰਪੋਰਟੈਂਟ ਹੈ ਕਿ ਜੀ ਐਟਲੀਸਟ ਮੈਨੂੰ ਇਹ ਪਤਾ ਹੋਣਾ ਚਾਹੀਦਾ ਕਿ ਮੇਰੇ ਹਰ ਐਨੀਮਲ ਨੂੰ ਉੱਥੇ ਕੀ ਐਡਮਿਨਿਸਟਰ ਕੀਤਾ ਜਾ ਰਿਹਾ ਹੈ।
ਬਿਲਕੁਲ ਵੀਰ ਜੀ, ਧੰਨਵਾਦ ਵੀਰ ਜੀ, ਚੰਗਾ ਲੱਗਿਆ ਤੁਹਾਨੂੰ ਮਿਲ ਕੇ।
ਹਾਂਜੀ ਹਾਂਜੀ। thank you ਜੀ, thank you, ਤੁਸੀਂ ਆਏ ਜੀ, thank you, ਮਿਹਰਬਾਨੀ।
Thank you ਜੀ, thank you.